ਡਿੱਗ ਡਿੱਗੀ ਹੋਈਆਂ, ਡਿੱਗ ਗਈ ਸੀ।
ਤੇ ਲਓ ਜੀ, ਸਾਂਝੇ ਘਰ ਦਾ ਹੁਣ ਸਾਂਝਾ ਚੁੱਲ੍ਹਾ। ਬਾਈ ਹੁਣਾਂ ਨਾਲ ਆਪਾਂ ਗੱਲ ਕਰ ਲਈ ਆ ਤੇ ਬਾਈ ਹੁਣਾਂ ਨਾਲ ਕਰਕੇ ਆਪਾਂ ਆ ਗਏ ਰਸੋਈ ਦੇ ਵਿੱਚ। ਇਹ ਰਸੋਈ ਹੈਗੀ ਆ ਓਪਨ ਟੂ ਓਪਨ ਏਅਰ।
ਹਾਂ,
ਸੁਖੀ ਭਾਜੀ, ਕਿਵੇਂ ਲੱਗਾ ਪਹਿਲਾਂ ਤਾਂ ਆ ਕੇ ਇੱਥੇ?
ਬਿਲਕੁਲ ਜੀ, ਬਹੁਤ ਵਧੀਆ।
ਠੀਕ ਹੈ।
ਇੱਕ ਨਾ ਪੂਰਾ ਸ਼ਾਂਤੀ ਪੂਰਵਕ ਮਾਹੌਲ ਆ, ਸਾਂਝਾ ਘਰ ਤਾਂ ਹੋਮ ਆਫ ਟੁਗੇਦਰਨੈਸ, ਇੱਕ
ਰੱਖਦਾ ਹੁਣ ਕੜਾਹੀ ਮੈਂ। ਹਾਂ,
ਕੀ ਬਾਤ ਹੈ!
ਬਹੁਤ ਸੋਹਣਾ ਕਨਸੈਪਟ ਆ ਜਿੱਥੇ ਆ ਕੇ ਬਹੁਤ ਸ਼ਾਂਤੀ ਮਿਲਦੀ ਆ ਤੇ ਅਥੈਂਟਿਕ ਫੂਡ ਮਿਲਦਾ ਸਾਨੂੰ, ਪੁਰਾਤਨ ਜੜ੍ਹਾਂ ਦੇ ਨਾਲ ਅਸੀਂ ਜੁੜਦੇ ਆ,
ਆਏ ਹਾਏ ਹਾਏ ਹਾਏ।
ਇਹ ਮੈਲਾ ਹੋ ਰਹਿਣ ਦੇ, ਨਹੀਂ ਪੇਪਰ ਦੇ ਦੇ
ਪੂਰਾ ਚੁੱਲ੍ਹੇ, ਰਸੋਈਆਂ ਹਨਾ, ਹਾਰੇ, ਸਭ ਕੁਝ ਸਾਨੂੰ ਇੱਥੇ ਮਿਲ ਰਿਹਾ।
ਬਿਲਕੁਲ। ਅੱਛਾ, ਆਪਾਂ ਇੱਕ ਦਿਖਾ ਦਈਏ ਪਹਿਲਾਂ ਨਾ। ਆਹ ਦੇਖੋ, ਇੱਧਰ
ਹਾਂ, ਬਿਲਕੁਲ ਜੀ, ਬਿਲਕੁਲ।
ਹੈ। ਲਿਆ
ਆ ਲੱਗੇ ਹੋਏ ਨੇ ਕਾੜ੍ਹਨੀ ਵਾਲੇ ਦੁੱਧ, ਤੇ ਇੱਥੇ ਤੁਸੀਂ ਜੇ ਕਾੜ੍ਹਨੀ ਵਾਲਾ ਦੁੱਧ ਪੀਣਾ ਤੇ ਕਮਾਲ ਦਾ।
ਹੂੰ ਆ ਦੇਖੋ ਪਾਥੀਆਂ ਨੇ ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇੱਧਰ ਲੱਗੇ ਹੋਏ ਆ ਜੀ ਭੈਣ ਜੀ ਹੁਣੀ ਖੋਏ ਦੀਆਂ ਪਿੰਨੀਆਂ ਬਣਾਉਣ ਵਾਸਤੇ।
ਪੂਰਾ ਦੇਖੋ।
ਸੁਖੀ ਭਾਜੀ, ਫਿਰ ਕਿਵੇਂ?
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਪੂਰਾ ਮਾਹੌਲ ਹਨਾ।
ਪਿੰਨੀਆਂ ਤਾਂ ਵੈਸੇ ਬਹੁਤ ਪਸੰਦ ਆ ਆਪਾਂ ਨੂੰ।
ਉਹ ਹਰ ਜਗ੍ਹਾ ਤੇ ਦੇਖੋ ਪੂਰੀ ਸ਼ਾਂਤੀ, ਹਰ ਦੇਖੋ ਨਾ ਕਿੰਨਾ ਕੁਛ, ਕਿੰਨਾ ਬਹੁਤ ਮੰਤਰੀ
ਹਾਂ।
ਇੱਧਰ ਰੱਖ।
ਅੱਛਾ, ਇੱਥੇ ਇੱਕ ਚੀਜ਼ ਇੱਕ ਚੀਜ਼ ਹੋਰ ਲੱਗਦੀ ਆ, ਇੱਥੇ ਦਾ ਜਿਹੜਾ ਦਾ ਹੈਗਾ ਆਉਂਦਾ, ਉਹਦੇ ਲਈ ਹੈਗਾ ਸਾਂਝਾ ਘਰ, ਜਿਹੜਾ ਇੱਥੇ ਆ ਜਾਂਦਾ ਉਹਦੇ ਲਈ ਹੈਗਾ ਇਹ ਆਪਣਾ ਘਰ।
ਹਾਲ ਜਿਵੇਂ ਮਲਟੀਪਲ। ਹਾਂ, ਸਾਂਝਾ ਘਰ, ਆਪਣਾ ਘਰ, ਬਿਲਕੁਲ।
ਤੇ ਬਿਲਕੁਲ, ਤੇ ਆਪਣੇ ਘਰ 'ਚ ਹੁਣ ਚੱਲ ਗਏ ਤੇ ਭੈਣ ਜੀ ਨਾਲ ਕਰਦੇ ਹਾਂ ਗੱਲਬਾਤ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਭੈਣ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ।
ਚਲੋ ਜੀ, thank you so ਮੱਚ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਭੈਣ ਜੀ।
ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਮੈਂ ਤਾਂ ਕੰਮ ਹੀ ਕਰ ਰਹੀ ਹਾਂ।
ਕਿਆ ਬਾਤ ਹੈ। ਤੇ ਵਾਕਈ ਭੈਣ ਜੀ, ਜੋ ਤੁਸੀਂ ਕੰਮ ਕਰ ਰਹੇ ਹੋ ਨਾ, ਮਤਲਬ ਇੱਕ ਵਿਲੱਖਣ ਕੰਮ ਆ, ਤੇ ਇਹ ਕੰਮ ਜਿਹੜਾ ਆ ਲਗਭਗ ਪੰਜਾਬ ਦੇ ਵਿੱਚ ਹਰੇਕ ਸੁਆਣੀ ਨੂੰ ਆਪਣੇ ਘਰ 'ਚ ਕਰਨਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਅੱਗੇ ਹੁੰਦਾ ਸੀ।
ਜੀ
ਅਸੀਂ ਉਸ ਟਾਈਮ ਦੇ ਆ ਜਦੋਂ ਘਰਾਂ 'ਚ ਹੁੰਦਾ ਸੀ ਇਹ ਸਾਰਾ ਕੰਮ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਭੈਣ ਜੀ, ਅੱਛਾ, ਹੁਣ ਇੱਕ ਚੀਜ਼ ਆ ਵੀ ਅੱਜ ਅੱਜ ਤੁਸੀਂ ਬਣਾ ਰਹੇ ਹੋ ਪਿੰਨੀਆਂ, ਖੋਏ ਦੀ ਪਿੰਨੀ, ਜਿਹੜੀ ਅੱਜ ਕੱਲ੍ਹ ਪੰਜਾਬ ਦੇ ਘਰਾਂ 'ਚੋਂ ਗਾਇਬ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ, ਤੇ ਹੁਣ ਉਹ ਸਿਰਫ ਪਿੰਨੀ ਹਲਵਾਈਆਂ ਦੀ ਟਰੇਆਂ ਦੇ ਵਿੱਚ ਜਾਂ ਜਿਹੜੇ ਅੱਜ ਕੱਲ੍ਹ ਹੁਣ ਲੋਕ ਵਿਚਾਰੇ ਬਿਜ਼ਨਸ ਆਪਣੇ ਪੰਜਾਬੀ ਕਰ ਰਹੇ ਨੇ, ਉਹਨਾਂ ਦੇ ਘਰ ਤੱਕ ਪਹੁੰਚ ਗਿਆ।
ਹਾਂਜੀ ਹਾਂਜੀ ਹਾਂ, ਉਹਨਾਂ ਦੇ, ਹਾਂਜੀ ਹਾਂਜੀ
ਪਰ ਮੇਨ ਚੀਜ਼ ਗੱਲ ਹੈ ਵੀ ਹੁਣ ਭਾਜੀ ਤੁਸੀਂ ਇੱਕ ਚੀਜ਼ ਦਾ ਮੈਨੂੰ ਦੱਸੋ ਵੀ ਇਹ ਜਿਹੜੀ ਤੁਸੀਂ ਹੁਣ ਪਿੰਨੀਆਂ ਬਣਾਉਂਦੇ ਹੋ, ਇਹ ਕਿਸ ਤਰੀਕੇ ਨਾਲ ਤੁਸੀਂ ਡਿਸਟ੍ਰੀਬਿਊਟ ਕਰਦੇ ਹੋ, ਤੇ ਇੱਕ ਤੁਹਾਡਾ ਜਿਹੜਾ ਘਰ ਦਾ ਸਾਂਝੇ ਘਰ ਦਾ ਕਨਸੈਪਟ ਆ, ਤੇ ਇੱਥੇ ਕਿਵੇਂ, ਹੁਣ ਮੈਨੂੰ ਸਮਝ ਨਹੀਂ ਹੈਗੀ ਇਹ ਚੀਜ਼ ਦੀ ਵੀ ਹਾਂ ਵੀ ਮੈਂ ਇਹ ਤੁਹਾਨੂੰ ਇਹਦਾ ਰੇਟ ਪੁੱਛਾਂ, ਮੈਂ ਤੁਹਾਨੂੰ ਇਹ ਕੀ ਗੱਲ ਪੁੱਛਾਂ, ਕਿਉਂਕਿ ਬਾਈ ਉਹਨਾਂ ਨੇ ਪ੍ਰੋਪਰ ਐਕਸਪਲੇਨ ਕਰਤਾ ਵੀ ਇਹ ਇੱਕ ਜਿਹੜਾ ਘਰ ਆ ਆਪਣਾ ਘਰ ਆ, ਸਾਂਝਾ ਘਰ ਆ।
ਹਾਂਜੀ। ਅੱਛਾ ਜੀ। ਹਾਂਜੀ। ਹਾਂ ਹਾਂ ਹਾਂਜੀ ਹਾਂਜੀ।
ਜੀ।
ਅ ਵੀਰ ਜੀ, ਪਿੰਨੀਆਂ ਡਿਸਟਰੀਬਿਊਟ ਮੈਂ ਨਹੀਂ ਕਰਦੀ, ਮੈਂ ਅਸੀਂ ਸਾਂਝੇ ਘਰ 'ਚ ਆਪਣੇ ਆਪਣੇ ਕੰਮ ਵੰਡੇ ਹੋਏ ਨੇ।
ਅੱਛਾ ਜੀ।
ਮੇਰਾ ਕੰਮ ਸਿਰਫ ਪ੍ਰੋਡਕਸ਼ਨ ਦਾ, ਮੈਂ ਚੀਜ਼ ਬਣਾਉਣੀ ਆ ਤੇ ਮੇਰੀ ਜ਼ਿੰਮੇਵਾਰੀ ਆ ਵੀ ਚੀਜ਼ ਵਧੀਆ ਹੋਵੇ, ਅਸਲੀ ਹੋਵੇ, ਪਿਓਰ ਹੋਵੇ।
ਓਕੇ। ਕਿਆ ਬਾਤ ਹੈ! ਵਾਹ ਜੀ ਵਾਹ।
ਸੋ ਡਿਸਟਰੀਬਿਊਟ ਕਰਨੀ ਇਹ ਮੈਨੇਜਰ ਜਾਂ ਬਾਕੀ ਸਟਾਫ ਦੀ ਜ਼ਿੰਮੇਵਾਰੀ ਆ, ਕਿਉਂਕਿ ਉਹਨਾਂ ਨੇ ਦੇਖਣਾ ਆ ਕਿ ਹਰ ਚੀਜ਼ ਤੇ ਕਿੰਨੀ ਕਾਸਟ ਆਉਂਦੀ ਆ।
ਓਕੇ।
ਹਰ ਚੀਜ਼ ਸਾਡੀ ਮੁੱਲ ਦੀ ਆ ਵੈਸੇ ਤਾਂ, ਤੇ ਕਿੰਨੀ ਕੁ ਉਹ ਕਿਵੇਂ ਬਣੀ ਆ, ਉਹਦੇ ਤੇ ਕਿੰਨੀ ਲੇਬਰ ਆਈ ਆ, ਉਸ ਹਿਸਾਬ ਨਾਲ ਉਹ ਦਿੰਦੇ ਆ।
ਓਕੇ। ਹੂੰ।
ਆਪਣੇ ਬਹੁਤ ਭੈਣ ਭਰਾ ਲੈ ਕੇ ਜਾਂਦੇ ਆ, ਇਹ ਸਾਨੂੰ ਸਪੋਰਟ ਵੀ ਆ।
ਵਾਹ ਜੀ ਵਾਹ।
ਦੇਖੋ, ਸਭ ਤੋਂ ਵੱਡੀ ਗੱਲ ਆ ਵੀ ਅਸੀਂ ਸਿਆਲਾਂ ਦੇ ਵਿੱਚ ਦੁੱਧ ਬਹੁਤ ਵੱਧ ਜਾਂਦਾ।
ਅੱਛਾ ਜੀ।
ਜਿਹੜੇ ਘਰਾਂ ਤੋਂ ਅਸੀਂ ਦੋ ਘਰਾਂ ਤੋਂ ਦੁੱਧ ਲੈਂਦੇ ਆ, ਬਹੁਤ ਉਹ ਮਿਹਨਤ ਕਰਨ ਵਾਲੇ ਪਰਿਵਾਰ ਨੇ।
ਜੀ। ਹੂੰ।
ਹੁਣ ਸਿਆਲਾਂ ਦੇ ਵਿੱਚ ਸਾਡੀ ਲੱਸੀ ਜ਼ਿਆਦਾ ਨਹੀਂ ਲੱਗਦੀ, ਪਰ ਅਸੀਂ ਫਿਰ ਇਹ ਸੋਚਿਆ ਵੀ ਅਸੀਂ ਕਿਵੇਂ ਉਹਨਾਂ ਦੀ ਸਪੋਰਟ ਕਰਦੇ ਰਹੀਏ ਲਗਾਤਾਰ।
ਅੱਛਾ ਜੀ। ਜੀ।
ਅਸੀਂ ਹੁਣ ਖੋਆ ਕੱਢਦੇ ਹਾਂ ਸਿਆਲਾਂ ਦੇ ਵਿੱਚ ਉਸੇ ਦੁੱਧ ਦਾ, ਤੇ ਕੁਛ ਖੋਆ ਵੇਚਦਾ, ਕੁਛ ਅਸੀਂ ਫਿਰ ਪਿੰਨੀਆਂ, ਜਿਹੜੀ ਅਸਲੀ ਆਪਣਾ ਪੰਜਾਬੀ ਕਲਚਰ ਦੀਆਂ ਚੀਜ਼ਾਂ ਨੇ, ਫਿਰ ਉਹ ਬਣਾ ਕੇ ਆਪਣੇ ਭੈਣ ਭਰਾਵਾਂ ਨੂੰ ਦਿੰਦੇ ਹਾਂ ਜੀ।
ਕਿਆ ਬਾਤ ਹੈ ਭੈਣ ਜੀ। ਵਾਹ ਜੀ ਵਾਹ। ਭੈਣ ਜੀ, ਇੱਕ ਮੈਨੂੰ ਹੁਣ ਇੱਕ ਬਾਈ ਨੂੰ ਮੈਂ ਪੁੱਛਿਆ, ਬਾਈ ਨੇ ਤਾਂ ਮੈਨੂੰ ਕਲੀਅਰ ਹੀ ਕਹਿ ਤਾ ਬਈ ਇਹ ਨਾ ਰੈਸਟੋਰੈਂਟ ਆ ਨਾ ਕੁਛ ਹੋਰ ਆ, ਇਹ ਸਾਂਝਾ ਘਰ ਆ।
ਹਾਂਜੀ ਹਾਂਜੀ
ਹੁਣ ਮੈਨੂੰ ਤੁਸੀਂ ਐਕਸਪਲੇਨ ਕਰੋ ਵੀ ਅਸੀਂ ਇਹਨੂੰ ਰੈਸਟੋਰੈਂਟ ਕਹੀਏ ਕੀ ਕਹੀਏ। ਹੁਣ ਤੁਸੀਂ ਇਹ ਗੱਲ ਕਹੀ ਮੈਨੇਜਰ ਦੀ ਵੀ ਇਹਨੂੰ ਰੇਟ ਜਿਹੜਾ ਮੈਨੇਜਰ ਤੈਅ ਕਰਨਗੇ, ਪਰ ਗੱਲ ਹੈ ਵੀ ਮੈਨੂੰ ਲੱਗਦਾ ਜਿਹੜਾ ਤੁਸੀਂ ਪਿੰਨੀ ਬਣਾਉਂਦੇ ਹੋ ਨਾ, ਇਹ ਮੈਨੇ ਮੈਨੇਜਰ ਦੇ ਉੱਪਰ ਦੇ ਲੈਵਲ ਦੀ ਗੱਲ ਆ, ਇਹ ਮੈਨੂੰ ਲੱਗਦਾ ਨਹੀਂ ਉਹ ਜੱਜ ਕਰ ਸਕਦੇ ਇਸ ਇਸ ਤੇ ਰੇਟ ਨੂੰ।
ਹਾਂਜੀ ਹਾਂਜੀ। ਹਾਂ, ਨਹੀਂ, ਜੱਜ ਨਹੀਂ ਉਹ ਕਰ ਸਕਦੇ ਬਿਲਕੁਲ ਹੀ, ਕਿਉਂਕਿ ਪਹਿਲੀ ਗੱਲ ਤਾਂ ਇਹ ਜਿੰਨੇ ਪਿਆਰ ਨਾਲ, ਜਿੰਨੀ ਪਿਓਰਿਟੀ ਨਾਲ ਬਣਦਾ, ਉਹਦਾ ਰੇਟ ਹੁੰਦਾ ਹੀ ਨਹੀਂ ਕੋਈ, ਹਨਾ।
ਜੀ। ਨਹੀਂ ਹੁੰਦਾ ਜੀ। ਇਹ ਅਣਮੁੱਲੀ ਚੀਜ਼ ਹੈ ਕਿ ਇਹ ਜਿਹੜੇ ਸਾਡੇ ਪੰਜਾਬ ਦੇ ਹਰੇਕ ਘਰਾਂ ਵਿੱਚ ਹੁੰਦੀ ਸੀ।
ਹਾਂਜੀ, ਹੁੰਦੀ ਸੀ। ਤੇ ਦੂਜੀ ਗੱਲ ਆ ਕਿ ਇਹ ਚੀਜ਼ਾਂ ਨਾ ਦਿਲ ਨਾਲ ਬਣਦੀਆਂ ਨੇ, ਇਹ ਕਮਰਸ਼ੀਅਲ ਉਹਦੇ ਨਾਲ ਨਹੀਂ ਬਣਦੀਆਂ ਹੈਗੀਆਂ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਇੱਕ ਜਿਹੜਾ ਕਮਰਸ਼ੀਅਲ ਪੱਖ ਹੁੰਦਾ ਉਹ ਵੱਖਰਾ ਆ, ਤੇ ਇਹ ਸਾਡੀ ਬਿਲਕੁਲ ਕਮਰਸ਼ੀਅਲ ਸੋਚ ਨਹੀਂ।
ਹਾਂਜੀ।
ਮੈਨੂੰ ਨਾ ਹਰ ਰੋਜ਼ ਚਾਅ ਚੜਿਆ ਰਹਿੰਦਾ ਵੀ ਅੱਜ ਕੀ ਬਣਾਉਣਾ ਆ।
ਕਿਆ ਬਾਤ ਹੈ ਜੀ।
ਅਸੀਂ ਕਦੇ ਵੀ ਇਹ ਨਹੀਂ ਹੋਣਾ ਵੀ ਅਸੀਂ ਪੰਜ ਕਿੱਲੋ ਪਿੰਨੀਆਂ ਇਕੱਠੀਆਂ ਬਣਾਤੀਆਂ। ਅਸੀਂ ਬਹੁਤ ਲਿਮਟਿਡ ਬਣਾਉਂਦੇ ਆ ਤਾਂ ਕਿ ਜਿਹਨੇ ਲੈ ਕੇ ਜਾਣੀ ਉਹਦੇ ਕੋਲ ਫਰੈਸ਼ ਚੀਜ਼ ਜਾਵੇ।
ਅੱਛਾ ਜੀ। ਵਾਹ ਜੀ ਵਾਹ।
ਅਸੀਂ ਕਦੇ ਕਰਦੇ ਹੀ ਨਹੀਂ ਗੇ ਵੀ ਇਕੱਠੀ ਬਣਾਤੀ, ਬਸ ਸਾਡਾ ਇਹ ਕੰਮ ਆ ਵੀ ਵੇਚ ਵਿਕ ਜਾਣ। ਇਹ ਵਿਕਣ ਲਈ ਨਹੀਂ ਹੈਗੀਆਂ, ਤੇ ਇਹ ਸਾਂਝ ਵਧਾਉਣ ਲਈ ਆ ਵੀ ਜਿਹੜਾ ਇੱਕ ਵਾਰ ਖਾਵੇ ਉਹ ਚਾਹੇ ਆਪਣੇ ਘਰੇ ਬਣਾਵੇ, ਮੁੜ ਕੇ ਰੈਸਪੀ ਲਵੇ, ਘਰੇ ਬਣਾਵੇ, ਜਾਂ ਉਹਨਾਂ ਨੂੰ ਚੰਗੀਆਂ ਚੀਜ਼ਾਂ ਬਾਰੇ ਜਾਣਕਾਰੀ ਹੋ ਜਾਵੇ।
ਕਿਆ ਬਾਤ ਹੈ। ਇੱਕ ਸਾਂਝ ਵਧਾਉਣ ਲਈ ਹੈ ਇਹ। ਵਾਹ ਵਾਹ ਜੀ ਵਾਹ।
ਤੇ ਬੇਸਿਕਲੀ ਵੀਰ ਜੀ, ਇਹ ਅਸੀਂ ਆਪਣਾ ਘਰ ਬਣਾਇਆ ਸੀਗਾ, ਇਹ ਕੋਈ ਰੈਸਟੋਰੈਂਟ ਇਸੇ ਕਰਕੇ ਨਹੀਂ ਕਿਉਂਕਿ ਸਾਡੇ ਦਿਮਾਗ 'ਚ ਕਦੇ ਰੈਸਟੋਰੈਂਟ ਨਾ ਆਇਆ ਸੀ, ਨਾ ਇਹ ਆਉਣਾ।
ਅੱਛਾ ਜੀ। ਜੀ। ਵਾਹ,
ਹੁਣ ਵੀ ਜਿਹੜਾ ਘਰ ਬਣਾਇਆ ਸੀ, ਘਰ ਬਾਕੀਆਂ ਨਾਲ ਸ਼ੇਅਰ ਹੋ ਗਿਆ। ਹੁਣ ਵੀ ਜਿੰਨੇ ਅਸੀਂ ਪੱਚੀ ਤੀਹ ਪਰਿਵਾਰ ਆ, ਬਸ ਅਸੀਂ ਮਿਹਨਤ ਕਰਦੇ ਆ ਤੇ ਖਾਂਦੇ ਆ, ਉਹਦੇ ਵਿੱਚੋਂ ਇਕੱਠੇ ਖਾਂਦੇ ਆ।
ਕਿਆ ਬਾਤ ਹੈ ਜੀ। ਵਾਹ ਜੀ ਵਾਹ।
ਸੋ ਰੈਸਟੋਰੈਂਟ ਕਦੇ ਆਇਆ ਹੀ ਨਹੀਂਗਾ ਦਿਮਾਗ 'ਚ।
ਓਕੇ ਜੀ, ਮਤਲਬ ਪੱਚੀ ਤੀਹ ਪਰਿਵਾਰ ਜਿਹੜੇ ਇਹਨੂੰ ਪ੍ਰੋਪਰ ਮੈਨੇਜ ਕਰ ਰਹੇ ਹੋ।
ਪ੍ਰੋਪਰ ਕਰ ਰਹੇ ਆ, ਦੇਖੋ ਜੀ, ਰੋਟੀ ਬਣਾ ਰਹੇ ਆ ਇਕੱਠੇ ਬੈਠੇ, ਹਨਾ।
ਵਾਹ ਜੀ ਵਾਹ। ਬਿਲਕੁਲ, ਇੱਧਰ ਰੋਟੀ ਨਾਲ ਨਾਲ ਬਣਦੀ ਪਈ ਆ।
ਹਾਂਜੀ
ਤੇ ਭੈਣ ਜੀ, ਫਿਰ ਇੱਥੇ ਤੁਸੀਂ ਜਿੱਦਾਂ ਹੁਣ ਇੱਥੇ ਤੁਹਾਡੇ ਕੋਲ ਸ਼ੈਫ ਵੀ ਹੈਗੇ ਨੇ ਕੰਮ ਕਰਨ ਵਾਲੇ, ਹਨਾ, ਪਰ ਜਿਹੜੀ ਮੇਨ ਗੱਲ ਆ, ਭੈਣ ਜੀ ਹੁਣੇ ਆਏ ਨੇ ਤੇ ਭੈਣ ਜੀ ਹੁਣਾਂ ਤੁਸੀਂ ਕਿਹਾ ਵੀ ਆ ਜਾਓ ਨਾਲ ਲੱਗ ਕੇ ਆਪਾਂ ਚੀਜ਼ ਬਣਾਈਏ, ਹਨਾ।
ਹਾਂਜੀ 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 ਹਾਂ,
ਇਹ ਇੱਕ ਚੀਜ਼, ਇਹ ਉਹੀ ਚੀਜ਼ ਫੀਲ ਕਰਦੇ ਵੀ ਆਪਣੇ ਘਰ ਦੀ ਚੀਜ਼ ਆ, ਨਾ ਕਿ ਆਪਾਂ ਰੈਸਟੋਰੈਂਟ 'ਚ ਬੈਠੇ ਆ। ਰੈਸਟੋਰੈਂਟ ਸਿਰਫ ਅਸੀਂ ਆਰਡਰ ਕਰ ਸਕਦੇ ਹਾਂ, ਨਾ ਕਿ ਫੀਲ ਕਰ ਸਕਦੇ ਕੁਛ।
ਬਿਲਕੁਲ। ਆਰਡਰ ਕਰ ਸਕਦੇ। ਦੂਈ ਗੱਲ ਆ, ਸਾਨੂੰ ਕੋਈ ਮਿਲਣ ਆਇਆ, ਅਸੀਂ ਇਹ ਵੀ ਇੱਕ ਕੰਮ ਆ ਕਿ ਇਹ ਸਾਨੂੰ ਮਿਲਣ ਆਇਆ।
ਜੀ।
ਤੇ ਇੱਕ ਆ ਵੀ ਤਰੀਕਾ, ਅੱਗੇ ਵੀ ਸਾਡੀਆਂ ਮਾਵਾਂ ਕੋਲ ਐਵੇਂ ਹੁੰਦਾ ਸੀ, ਕੋਈ ਮਾਸੀ ਭੂਆ ਆ ਗਈ, ਕੋਲੇ ਚੁੱਲ੍ਹੇ 'ਚ ਬੈਠੀ ਇੱਕ ਜਣੀ ਰੋਟੀ ਬਣਾਈ ਗਈ, ਇੱਕ ਜਣੀ ਝੋਕਾ ਪਾਈ ਗਈ, ਇਦਾਂ ਹੀ ਉਹਨਾਂ ਦਾ ਮੇਲ ਮਿਲਾਪ ਹੁੰਦਾ ਸੀਗਾ, ਹਨਾ।
ਵਾਹ, ਇੱਦਾਂ ਹੁੰਦਾ ਜੀ, ਇੱਦਾਂ ਹੀ।
ਤੇ ਹੁਣ ਜੇ ਘਰ ਆ, ਸਾਂਝਾ ਘਰ ਆ, ਫਿਰ ਜਿਹੜਾ ਵੀ ਆਇਆ ਵੀ ਹੁਣ ਇਹਨਾਂ ਦੀ ਮੈਂ ਡਿਊਟੀ ਲਾਤੀ ਵੀ ਬਦਾਮ ਕੁੱਟ ਦੋ।
ਮਤਲਬ ਜਿੱਥੇ ਤੁਸੀਂ ਬੈਠੇ ਹੋ ਉੱਥੇ ਹੀ ਉਹਨਾਂ ਨੇ ਤੁਹਾਡੇ ਕੋਲ ਆ ਕੇ ਬਹਿਣਾ।
ਉੱਥੇ ਹੀ, ਉੱਥੇ, ਹਾਂਜੀ ਹਾਂ,
ਕਿਆ ਬਾਤ ਹੈ ਭੈਣ ਜੀ। ਤੇ ਭੈਣ ਜੀ ਹੁਣ ਆਪਾਂ ਆ ਗਏ ਥੋੜ੍ਹਾ ਜਿਹਾ ਪਿੰਨੀਆਂ ਵਾਲੇ ਪਾਸੇ।
ਹਾਂਜੀ।
ਭੈਣ ਜੀ ਕਿੰਨਾ ਕਿੰਨਾ ਆਟਾ ਪਾਇਆ ਤੁਸੀਂ ਇਹਦੇ ਵਿੱਚ, ਤੇ ਆਟੇ ਦੇ ਵਿੱਚ ਤੇ ਕਿੰਨਾ ਤੁਹਾਡੇ ਕੋਲ ਖੋਆ ਆ?
ਕੱਢ। ਅੱਛਾ ਜੀ, ਹਾਂਜੀ ਵੀਰ ਜੀ, ਅਸੀਂ ਕਿੱਲੋ ਖੋਏ ਦੇ ਵਿੱਚ ਜਿਵੇਂ ਹਿਸਾਬ ਆ ਸਾਡਾ ਪਾਈਆ ਆਟਾ ਪਾਉਂਦੇ ਆ, ਕਿੱਲੋ ਦੇ ਵਿੱਚ ਪਾਈਆ ਆਟਾ ਪਾਉਂਦੇ ਆ।
ਕਿਲੋ ਦੇ ਵਿੱਚ ਪਾਈ ਆਟਾ ਪਾਉਂਦੇ ਹੋ। ਓਕੇ,
ਤੇ ਘਿਓ ਅਸੀਂ ਜਿਵੇਂ ਵੈਸੇ ਤਾਂ ਅੱਧ ਕੁ ਪਾ ਪਾਈਆ ਆਟਾ 'ਚ ਹੁੰਦਾ, ਪਰ ਫਿਰ ਵੀ ਆਪਣੇ ਹਿਸਾਬ ਨਾਲ ਦੇਖ ਲਈਦਾ ਵੱਧ ਘੱਟ।
ਮਤਲਬ ਚਾਰ ਕਿਲੋ ਖੋਏ ਮਗਰ ਤੁਹਾਡਾ ਹੋ ਗਿਆ ਕਿਲੋ ਆਟਾ।
ਕਿੱਲੋ ਆਟਾ, ਚਾਰ ਕਿੱਲੋ ਖੋਏ ਮਗਰ ਕਿੱਲੋ ਆਟਾ।
ਓਕੇ।
ਤੇ ਜਿੰਨੀ ਕੁ ਜਿੰਨਾ ਕੁ ਆਟਾ, ਖੋਆ ਨਾ ਮਿੱਠਾ ਹੁੰਦਾ, ਖੋਏ ਦੇ ਵਿੱਚ ਮਿੱਠਾ ਪਾਉਣ ਦੀ ਵੈਸੇ
ਭਾਜੀ ਮਿਠਾਸ ਉਸ ਖੋਏ 'ਚ ਹੁੰਦੀ ਹੈ ਜਿਹੜਾ ਪਿਓਰ ਹੁੰਦਾ।
ਬਿਲਕੁਲ ਜੀ, ਉਹ ਪਿਓਰ ਬਣਿਆ ਪਿਆ, ਤੁਹਾਨੂੰ ਟੇਸਟ ਕਰਾ ਦਿੰਦੇ ਆ, ਹੁਣੇ ਕੱਢ ਕੇ ਹਟਿਆ।
ਬਿਲਕੁਲ। ਆਪਾਂ ਚੱਕਿਓ ਚੱਕਿਓ ਜਰਾ।
ਹਾਂ
ਬਿਲਕੁਲ ਆਇਆ ਜੀ ਪ੍ਰੋਪਰ ਖੋਆ ਇਹ। ਬਿਲਕੁਲ ਭੈਣ ਜੀ, ਉਹ ਅਸਲ ਦੇ ਵਿੱਚ ਜਿਹੜੇ ਅੱਜ ਕੱਲ੍ਹ ਹਲਵਾਈਆਂ ਦੀ ਦੁਕਾਨ ਤੇ ਉਹ 'ਚ ਤਾਂ ਮਿਠਾਸ ਵੀ ਨਹੀਂ ਰਹੀ, ਨਾ ਉਹ 'ਚ ਥਧਿਆਈ ਰਹਿੰਦੀ ਆ।
ਹਾਂ, ਨਾ ਨਾ ਨਾ, ਇਹ ਤਾਂ ਫਿਰ ਦੁੱਧ ਪਿਓਰ ਆਉਂਦਾ। ਜਿਵੇਂ ਮੈਂ ਕਿਹਾ ਕਿ ਅਸੀਂ ਪਰਿਵਾਰ ਸਾਰੇ ਰਲ ਕੇ ਕਿਰਤ ਕਰਦੇ ਹਾਂ, ਇਹ ਜਿੱਥੋਂ ਦੁੱਧ ਆਉਂਦਾ ਬਿਲਕੁਲ ਪਿਓਰ ਆਉਂਦਾ, ਤੇ ਉਹ ਖੋਆ ਵੀ ਲੈ ਕੇ ਜਾਂਦੇ ਆ ਸਾਤੋਂ ਫਿਰ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਅੱਛਾ ਜੀ,
ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਜੇ ਕੋਈ ਪ੍ਰੋਬਲਮ ਹੋਵੇ, ਅਸੀਂ ਕਹਿੰਦੇ ਵੀ ਦੁੱਧ ਵੀ ਤੁਹਾਡੇ ਘਰੋਂ ਹੀ ਆਇਆ।
ਵਾਹ ਜੀ ਵਾਹ। ਵੈਸੇ ਭੈਣ ਜੀ ਰੇਟ ਕੀ ਰੱਖਿਆ ਤੁਸੀਂ ਪਿੰਨੀਆਂ ਦਾ?
ਖੈਰ ਕਦੇ ਆਈ ਨਹੀਂ ਪ੍ਰੋਬਲਮ ਵੀ। ਰੇਟ ਵੀਰ ਜੀ ਮੈਨੂੰ ਖੋਏ ਦਾ ਪਤਾ, ਮੈਨੂੰ ਪਿੰਨੀਆਂ ਦਾ ਨਹੀਂ ਪਤਾ।
ਤੁਸੀਂ ਖੋਏ ਦਾ ਦੱਸ ਦਿਓ, ਪਿੰਨੀਆਂ ਦਾ ਅਸੀਂ ਆਪੇ ਜੱਜ ਕਰ ਲੈਣਾ।
ਖੋਏ ਦਾ ਛੇ ਸੌ ਆ ਜੀ, ਬਿਲਕੁਲ ਵਧੀਆ ਮੱਝ ਦੇ ਦੁੱਧ ਦਾ ਖੋਆ ਕੱਢੀ ਦਾ, ਛੇ ਸੌ ਰੁਪਏ ਕਿਲੋ।
ਛੇ ਸੌ ਰੁਪਏ ਕਿਲੋ। ਓਕੇ ਜੀ, ਓਕੇ ਜੀ।
ਸਤਿ ਸ਼੍ਰੀ ਅਕਾਲ ਵੀਰ। ਹਾਂਜੀ, ਖੋਆ ਬਣਿਆ ਪਿਆ। ਉਹ ਤੁਹਾਡੀਆਂ ਗੱਲਾਂ 'ਚ ਮੈਂ ਆਟਾ ਥੱਲੇ ਲਾਤਾ, ਪੁਲਿਸ ਵਾਲੇ ਆ ਗਏ ਸੀ ਨਾ, ਡਰ ਲੱਗ ਗਿਆ।
ਲਓ ਜੀ, ਇਧਰ ਇਧਰ ਆ ਦੇ ਪੁਲਿਸ ਮੁਲਾਜ਼ਮ ਆ ਗਿਆ ਇਹਦੇ ਕੋਲ।
ਪੁਲਿਸ ਵਾਲਾ ਨਾਂ ਹੀ ਬਦਨਾਮ ਆ। ਤੁਸੀਂ ਪੁਲਿਸ ਵਾਲਾ ਨਾਂ ਬਦਨਾਮ, ਤੁਸੀਂ ਪਹਿਲਾਂ ਹੀ ਮੈਂ ਵੱਧ ਹੋਇਆ ਗੱਲਾਂ ਦੇ ਵਿੱਚ।
ਆਹ ਦੇਖ ਲਓ ਬਈ ਹੁਣ।
ਨਹੀਂ, ਇਹਨੂੰ ਆਟਾ ਦੇਖ ਕੇ ਥੱਲੇ ਲੱਗ ਗਿਆ ਜੀ।
ਹਾਂ, ਆਟਾ ਡਰ ਗਿਆ, ਆਟਾ ਡਰਿਆ।
ਹੁਣ ਭਾਜੀ ਦੇਖ ਸਕਦੇ ਹੋ ਤੁਹਾਡੀ ਦਹਿਸ਼ਤ ਕਿੰਨੀ ਆ।
ਨਹੀਂ, ਇਹ ਸਾਡੇ ਵੀਰ ਜੀ ਨੇ।
ਨਹੀਂ
ਤੇ ਕਿਵੇਂ ਐਮਐਲਏ ਸਾਹਿਬ ਆਏ ਨੇ,
ਨਹੀਂ, ਟੈਨਸ਼ਨ ਨਹੀਂ ਲੈਣੀ ਭਾਜੀ, ਮੈਂ ਮੈਂ ਜ਼ਿੰਮੇਵਾਰ ਹਾਂ ਇਸ ਚੀਜ਼ ਦੀ।
ਉਹ ਉਹਨੂੰ ਆਪਾਂ ਲਾ ਦਿੰਦੇ ਆ। ਹਾਂ
ਤੇ ਇੱਧਰ ਤੁਹਾਨੂੰ ਇਹ ਦਿਖਾ ਦਈਏ, ਇੱਧਰ ਬਦਾਮ ਪਏ ਨੇ, ਇੱਧਰ ਮਗਜ਼ ਪਏ ਨੇ, ਤੇ ਇੱਧਰ ਆਪਣੀ ਬਰਾਦਾ, ਠੂਠੀ ਬਰਾਦਾ ਜੀ ਇਹ ਨਾਰੀਅਲ ਵਾਲਾ, ਤੇ ਇੱਧਰ ਨਾਲ ਆ ਗਈ ਤੁਹਾਡੀ ਸ਼ੱਕਰ ਜਿਹੜੀ ਆਪਣੀ ਚੀਨੀ ਜਿਹੜੀ ਆਪਣੀ ਹੁੰਦੀ ਆ ਬਰੀਕ ਪੀਸੀ ਹੋਈ ਚੀਨੀ ਜਿਹੜੀ ਹੁੰਦੀ ਆ।
ਹਾਂ, ਇਹ ਨਾਰੀਅਲ, ਹਾਂ, ਚੀਨੀ ਪੀਸੀ ਹੋਈ। ਹਾਂਜੀ, ਜਿਹੜੇ ਅਸੀਂ ਨਾ ਖੋਏ ਦੀਆਂ ਆਟੇ ਵਾਲੀਆਂ ਪਿੰਨੀਆਂ ਬਣਾਉਂਦੇ ਆ, ਉਹਦੇ ਵਿੱਚ ਅਸੀਂ ਸ਼ੱਕਰ ਨਹੀਂ ਪਾਉਂਦੇ, ਕਿਉਂਕਿ ਸ਼ੱਕਰ ਉਹਦਾ ਰੰਗ ਥੋੜ੍ਹਾ ਜਿਹਾ ਬਰਾਊਨ ਜਿਹਾ ਕਰ ਦਿੰਦੀ ਆ।
ਅੱਛਾ ਜੀ,
ਬਾਕੀ ਸਾਰੀਆਂ ਪਿੰਨੀਆਂ 'ਚ ਅਸੀਂ ਸ਼ੱਕਰ ਪਾਉਂਦੇ ਆ, ਤੇ ਸਿਰਫ ਆਟੇ ਤੇ ਖੋਏ ਵਾਲੀ ਦੇ ਵਿੱਚ ਅਸੀਂ ਸ਼ੱਕਰ ਨਹੀਂ ਪਾਉਂਦੇ, ਕਿਉਂਕਿ ਉਹਦੀ ਰੰਗ ਰੂਪ ਜਿਹਾ ਨਹੀਂ ਸੋਹਣਾ ਬਣਦਾ।
ਓਕੇ ਜੀ, ਸੋਹਣਾ ਬਣਦਾ। ਬਿਲਕੁਲ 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 ਬਿਲਕੁਲ।
ਸੋ ਇਸ ਕਰਕੇ ਅਸੀਂ ਇਹਦੇ ਵਿੱਚ ਚੀਨੀ ਬਰੀਕ ਪੀਸ ਕੇ ਪਾਉਂਦੇ ਆ।
ਵਾਹ ਜੀ ਵਾਹ, ਕਿਆ ਬਾਤ ਹੈ।
ਬਸ ਥੋੜ੍ਹਾ ਜਿਹਾ ਹੋਰ ਹੋ ਜਾਵੇ ਆਟਾ।
ਦੇ
ਭੈਣ ਜੀ, ਹੋਰ ਇੱਥੇ ਕੀ ਕੀ ਤੁਸੀਂ ਬਣਾਉਂਦੇ ਹੋ? ਦੇਸੀ ਖਾਣਿਆਂ ਦੇ ਵਿੱਚ ਕੀ ਕੀ ਹੁੰਦਾ ਤੁਹਾਡੇ ਕੋਲ?
ਦੇਸੀ ਖਾਣਿਆਂ 'ਚ ਵੀਰ ਜੀ ਸਭ ਤੋਂ ਪਹਿਲਾਂ ਅਸੀਂ ਦੁੱਧ ਧਰਦੇ ਹਾਂ ਕਾੜਨੀਆਂ 'ਚ।
ਜੀ।
ਸੋ ਸਭ ਤੋਂ ਪਹਿਲਾਂ ਸਾਡੇ ਕੋਲ ਕਾੜਨੀ ਦਾ ਦੁੱਧ ਅਵੇਲੇਬਲ ਆ।
ਜੀ।
ਫਿਰ ਉਸੇ ਦੁੱਧ ਨੂੰ ਅਸੀਂ ਜਾਗ ਲਾ ਕੇ ਕਾੜਨੀ ਦਾ ਦਹੀਂ ਵੀ ਬਣਦਾ, ਜਿਹੜਾ ਲਾਲ ਦਹੀਂ ਆ, ਤੇ ਉਹਦੇ ਤੋਂ ਫਿਰ ਅਸੀਂ ਲੱਸੀ ਤਿਆਰ ਕਰਦੇ ਆ।
ਕੀ ਬਾਤ ਹੈ ਜੀ।
ਉਸ
ਤੇ ਦੇਸੀ ਘਿਓ ਵੀ ਤਿਆਰ ਕਰਦੇ ਹੋਣੇ ਹੋ ਤੁਸੀਂ?
ਪਹਿਲਾਂ ਮੱਖਣੀ ਜੀ, ਫਿਰ ਦੇਸੀ ਘਿਓ।
ਮੱਖਣ, ਦੇਸੀ ਘਿਓ, ਕੀ ਬਾਤ ਹੈ ਜੀ।
ਹਾਂਜੀ, ਤੇ ਲੱਸੀ ਫਿਰ ਉਹਦੀ ਹੁੰਦੀ ਆ ਤਿਆਰ। ਫਿਰ ਜਿਹੜਾ ਦੁੱਧ ਆ, ਅਸੀਂ ਸਾਰਾ ਪਨੀਰ ਅਸੀਂ ਘਰ ਦਾ ਬਣਾਉਂਦੇ ਹਾਂ ਜੀ, ਹੰਡਰਡ ਪਰਸੈਂਟ।
ਪਨੀਰ ਸਾਰਾ ਘਰ ਦਾ। ਬਾਈ ਨੇ ਸਾਨੂੰ ਕਹਾਣੀ ਦੱਸੀ ਸੀਗੀ ਵੀ ਪਨੀਰ ਸ਼ੁਰੂਆਤ ਕਿਵੇਂ ਹੋਈ ਹੈ ਇੱਥੇ।
ਹਾਂਜੀ ਹਾਂਜੀ, ਹੰਡਰਡ ਪਰਸੈਂਟ ਪਿਓਰ ਪਨੀਰ ਆ, ਜਿੰਨਾ ਮਰਜ਼ੀ ਕੋਈ ਖਾ ਲਵੇ, ਕਦੇ ਕੋਈ ਪ੍ਰੋਬਲਮ ਨਹੀਂ ਆਈ।
ਕੀ ਬਾਤ ਹੈ ਜੀ। ਤੇ ਭੈਣ ਜੀ, ਮੈਂ ਤੁਹਾਨੂੰ ਗੱਲ ਦੱਸਾਂ, ਮੇਰੀ ਜਿੱਥੇ ਮੈਂ ਵਲੌਗ ਕਰਨ ਜਾਂਦਾ ਨਾ, ਜਿੱਥੇ ਮੈਨੂੰ ਪਨੀਰ ਦਿਸ ਪੈਂਦਾ ਆ, ਤੇ ਮੈਂ ਮੇਰਾ ਸਵਾਲ ਪਹਿਲਾਂ ਇਹ ਹੁੰਦਾ, ਬਾਈ ਇਹ ਪਨੀਰ ਲਿਆ ਕਿੱਥੋਂ ਆ?
ਹਾਂਜੀ ਹਾਂਜੀ,
ਕਿਉਂਕਿ ਪੂਰੇ ਪੰਜਾਬ ਦੇ ਵਿੱਚ ਨਕਲੀ ਪਨੀਰ ਦੀ ਭਰਮਾਰ ਇੰਨੀ ਹੋ ਚੁੱਕੀ ਆ ਵੀ ਅਸਲੀ ਪਨੀਰ ਲੱਭ ਨਹੀਂ ਰਿਹਾ।
ਠੀਕ ਆ। ਹਾਂ, ਲੱਭ ਨਹੀਂ ਰਿਹਾ
ਪਰ ਇੱਥੇ ਆ ਕੇ ਹੀ ਠੋਕ ਕੇ ਕਹਿ ਸਕਦੇ ਆ ਵੀ ਬਾਈ ਇੱਥੇ ਤੁਹਾਨੂੰ ਪਨੀਰ ਓਰੀਜਨਲ ਹੀ ਮਿਲਣਾ
ਪੂਰਾ ਜੀ। ਮੈਂ ਕਹਿੰਦੀ ਹੁੰਨੀ ਆ ਆਪਣੇ ਸਟਾਫ ਨੂੰ ਵੀ, ਜਿਹੜੇ ਮੈਨੇਜਰ ਆ, ਸਮਾਨ ਚਲੋ ਉਹਨਾਂ ਕੋਲ ਆ ਵੇਚਣ ਲਈ, ਮੈਂ ਕਹਿੰਦੀ ਹੁੰਨੀ ਆ ਵੀ ਜਦ ਕੋਈ ਵੀ ਭੈਣ ਭਰਾ ਥੋਤੋਂ ਪੁੱਛਦਾ ਹੈ ਤਾਂ ਉਹਦੀਆਂ ਅੱਖਾਂ 'ਚ ਅੱਖ ਪਾ ਕੇ ਗਿਆ ਕਰੋ।
ਜੀ। ਕਿਆ ਕਰੋ ਵੀ ਇਹ ਆਪਣਾ ਪਨੀਰ ਆ ਜੀ। ਕਿਆ
ਹਾਂ, ਵੀ ਆਹ ਸਮਾਨ ਆ ਜਿਹੜਾ ਸਾਡਾ ਆਪਣਾ ਬਣਾਇਆ ਹੋਇਆ, ਵੀ ਅੱਖ 'ਚ ਅੱਖ ਪਾ ਕੇ ਗੱਲ ਕਰੀਦੀ ਆ।
ਹਾਂ,
ਉਹ ਗੱਲ ਤਾਂ ਹੀ ਹੋਊ ਜੇ ਸ਼ੁੱਧ ਹੋਣੀ ਹੋਈ ਜੀ।
ਕਿਆ ਬਾਤ, ਸ਼ੁੱਧ ਹੋਊਗਾ ਜੀ। ਭੈਣ ਜੀ, ਅੱਛਾ ਇੱਕ ਮੈਨੂੰ ਹੋਰ ਦੱਸੋ ਵੀ ਕੈਨ- ਕੈਨੇਡਾ ਵਰਗੀ ਲਾਈਫ ਛੱਡਣੀ ਹੈ ਨਾ, ਤੇ ਉੱਥੇ ਇੱਕ ਵੈਲ ਸੈਟਲਡ ਜੌਬ ਸੀ ਤੁਹਾਡੀ, ਹੈ ਨਾ?
ਹਾਂ, ਨਹੀਂ ਹੋਣੀ। ਹਾਂਜੀ ਹਾਂਜੀ, ਬਹੁਤ ਵਧੀਆ ਸੀ ਜੀ, ਬਹੁਤ।
ਨਰਸਿੰਗ ਦੇ ਵਿੱਚ ਤੁਸੀਂ ਜੌਬ ਕਰਦੇ ਸੀ ਤੁਸੀਂ, ਹੈ ਨਾ?
ਹਾਂਜੀ ਹਾਂਜੀ।
ਇੰਨੀ ਵਧੀਆ ਲਾਈਫ ਛੱਡ ਕੇ, ਸਾਫ਼ ਸੁਥਰੀ ਲਾਈਫ ਛੱਡ ਕੇ ਕਿੱਥੇ ਦੁਬਾਰਾ ਪੰਜਾਬ 'ਚ ਧੱਕੇ ਖਾਣ ਆ ਗਏ? ਕੀ ਲੱਗਦਾ ਮਨ ਦੇ ਵਿੱਚ ਵੀ ਧੱਕੇ ਹੀ ਆ ਗਏ ਦੁਬਾਰਾ? ਕਿਉਂਕਿ ਇਹ ਸੱਚੀ ਗੱਲ ਆ, ਮੈਂ ਕਹਿੰਦਾ ਇੱਥੇ ਜਿੰਨੇ ਵੀ ਅਸੀਂ ਬੈਠੇ ਹੋਵਾਂਗੇ ਨਾ, ਜਿਨ੍ਹਾਂ ਨੇ ਨਹੀਂ ਗਏ, ਉਹਨਾਂ ਨੂੰ ਇਹੀ ਲੱਗਦਾ ਵੀ ਯਾਰ ਨਹੀਂ, ਐਵੇਂ ਗਲਤੀ ਕਰ ਗਿਆ ਭੈਣ ਜੀ ਹੁਣੀ।
ਨਹੀਂ, ਹਾਂ, ਨਹੀਂ, ਖੈਰ ਜਿਹਨੇ ਨਹੀਂ ਦੇਖਿਆ ਉਹਨੂੰ ਜ਼ਰੂਰ ਇਹ ਲੱਗਦਾ ਹੋਊਗਾ, ਕਿਉਂਕਿ ਸਾਨੂੰ ਕਹਿੰਦੇ ਹੁੰਦੇ ਆ ਘਾਹ ਦੂਜੀ ਸਾਈਡ ਹਮੇਸ਼ਾ ਹਰਾ ਹੀ ਲੱਗਦਾ ਹੁੰਦਾ।
ਵਾਹ ਜੀ ਵਾਹ। ਜੀ।
ਖੈਰ ਕੈਨੇਡਾ ਦੀ ਲਾਈਫ ਵੀ ਵਧੀਆ ਸੀ, ਮੇਰੀ ਜੌਬ ਵਧੀਆ ਸੀ, ਸਾਡੇ ਚਲੋ ਸਾਰਾ ਕੁਝ ਵਧੀਆ ਉੱਥੇ ਵੀ, ਪਰ ਇੱਕ ਨਾ ਲਾਈਫ 'ਚ ਲੱਗਦਾ ਹੁੰਦਾ ਵੀ ਆਹ ਚੀਜ਼ ਮੈਂ ਬਹੁਤ ਕਰ ਲਈ ਆ।
ਹੂੰ। ਜੀ।
ਟਾਈਮ ਆਉਂਦਾ, ਮੈਨੂੰ ਨਹੀਂ ਪਤਾ ਹਰ ਇੱਕ ਦੇ 'ਚ ਆਉਂਦਾ ਜਾਂ ਸਾਡੇ 'ਚ ਆਇਆ, ਤੇ ਸਾਡੀ ਲਾਈਫ ਦੇ ਵਿੱਚ ਇਹ ਸੀਗਾ ਵੀ ਹੁਣ ਇਹ ਬਹੁਤ ਕਰ ਲਿਆ, ਕਿੰਨੀ ਦੇਰ ਆਪਾਂ ਇੱਕ ਸਕੈਜੂਅਲ 'ਚ ਬੰਨੇ ਰਹਿਣਾ।
ਜੀ।
ਸਪੈਸ਼ਲੀ ਮੈਂ ਬਹੁਤ ਸਕੈਜੂਅਲ 'ਚ ਸੀ।
ਕਿਆ ਬਾਤ ਹੈ,
ਜੌਬ ਵਧੀਆ ਸੀ ਪਰ ਸਟ੍ਰੈਸਫੁਲ ਹੁੰਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨਰਸਾਂ ਸੁਣਦੀਆਂ ਵੀ ਹੋਣਗੀਆਂ ਨਾ, ਉਹਨਾਂ ਹੰਡਰਡ ਪਰਸੈਂਟ ਮੇਰੇ ਨਾਲ ਐਗਰੀ ਹੋਣਗੀਆਂ ਕਿ ਇਹ ਕਿੰਨੀ ਸਟ੍ਰੈਸਫੁਲ ਜੌਬ ਆ, ਕਿਉਂਕਿ ਹਰ ਟਾਈਮ ਕਿਸੇ ਦੀ ਜਾਨ, ਕਿਸੇ ਦੀ ਲਾਈਫ ਤੁਹਾਡੇ ਤੇ ਖੜੀ ਆ, ਤੁਹਾਡੇ ਕ੍ਰਿਟੀਕਲ ਡਿਸੀਜਨ ਤੇ ਖੜੀ ਆ, ਤੇ ਉਹ ਚੀਜ਼ ਦੀ ਜਿਹੜੀ ਸੂਈ ਲਟਕਣੀ, ਖੈਰ ਉਹ ਸਿਖਾਉਂਦੀ ਬਹੁਤ ਕੁਛ ਆ, ਪਰ ਇੱਕ ਟਾਈਮ ਆ ਗਿਆ ਸੀ ਜਦ ਲੱਗਿਆ ਵੀ ਪੱਚੀ ਛੱਬੀ ਸਾਲ ਹੁਣ ਇਹਦੇ ਤੇ ਲਾ ਲਏ, ਹੁਣ ਕੁਛ ਹੋਰ ਕਰਨਾ ਜਿਹੜਾ ਮੇਰਾ ਮਨ ਕਰਦਾ ਆ।
ਕਿਆ ਬਾਤ ਹੈ। ਬਿਲਕੁਲ ਬਿਲਕੁਲ ਬਿਲਕੁਲ। ਕਿਆ ਬਾਤ, ਕਿਆ ਬਾਤ ਹੈ ਜੀ।
ਮੇਰਾ ਮਨ ਕਰਦਾ ਹੁੰਦਾ ਸੀ ਵੀ ਸਵੇਰੇ ਉੱਠਾਂ, ਮੈਨੂੰ ਕੋਈ ਨਾ ਕਹੇ ਕਿ, ਮੈਨੂੰ ਕਦੇ ਮਜਬੂਰੀ ਨਾ ਹੋਵੇ ਕਿ ਮੈਂ ਸਿਰ ਵਾਹੁਣਾ, ਬਸ ਮੇਰਾ ਜੋ ਜੀ ਕਰੇ ਮੈਂ ਉਵੇਂ ਵਾਲ ਜੇ ਇਕੱਠੇ ਕਰਕੇ ਆਪਦੀ ਚਾਹ ਧਰਾਂ ਨਾ ਧਰਾਂ, ਮੇਰੇ ਲਈ ਇਹ ਜ਼ਰੂਰੀ ਨਾ ਹੋਵੇ।
ਅੱਛਾ ਜੀ। ਕਿਆ ਬਾਤ,
ਸੋ ਉਹ ਇਸ ਲਾਈਫ ਦੇ ਵਿੱਚ ਆ
ਵਾਹ ਜੀ ਵਾਹ। ਹੁਣ ਲਾਈਫ ਸੰਤੁਸ਼ਟ ਹੋ ਪੂਰੇ?
ਪੂਰੀ।
ਪੂਰੀ।
ਕੀ ਬਾਤ ਹੈ।
ਪਰ ਦੂਜੀ ਗੱਲ ਇਹ ਵੀ ਆ, ਜੇ ਮੈਂ ਕੰਮ ਨਹੀਂ ਕਰਦੀ ਫਿਰ ਮੈਨੂੰ ਨੀਂਦ ਨਹੀਂ ਆਉਂਦੀ, ਫਿਰ ਮੈਨੂੰ ਵਧੀਆ ਨਹੀਂ ਲੱਗਦਾ।
ਹੂੰ
ਜੇ ਮੈਂ ਕੰਮ ਕਰਦੀ ਹਾਂ, ਮੇਰੇ 'ਚ ਤਾਕਤ, ਹਿੰਮਤ, ਹੌਸਲਾ ਬਹੁਤ ਰਹਿੰਦਾ।
ਵਾਹ ਜੀ ਵਾਹ,
ਇਹ ਨਹੀਂ ਕਿ ਮੈਂ ਸਾਂਝੇ ਘਰ ਦੇ ਵਿੱਚ ਜੇ ਮੈਂ ਕੁਰਸੀ ਤੇ ਬੈਠੀ ਰਵਾਂ ਤਾਂ ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਕਹਿੰਦੀ ਹਾਂ ਵੀ ਨਹੀਂ, ਅੱਜ ਕੁਛ ਕੀਤਾ ਹੀ ਨਹੀਂ, ਰੋਟੀ ਜੋਗਾ ਵੀ ਨਹੀਂ ਕੀਤਾ।
ਕੀ ਬਾਤ ਹੈ। ਤੇ ਭਾਜੀ ਕੈਨੇਡਾ ਨਾਲ ਸਾਂਝ ਅਜੇ ਹੈਗੀ ਹੈ ਕਿ ਤੋੜਤੀ ਪੱਕੀ?
ਨਹੀਂ, ਹੈਗੇ ਆ, ਹੈਗੇ, ਬੱਚੇ ਉੱਥੇ ਨੇ, ਬੱਚੇ ਉੱਥੇ ਨੇ, ਖੈਰ ਸਾਂਝ ਤਾਂ ਹੈਗੀ ਆ।
ਜੀ। ਅੱਛਾ ਜੀ, ਕੀ ਬਾਤ ਹੈ ਜੀ।
ਦੇਖੋ, ਇਹ ਕੈਨੇਡਾ ਦੀਆਂ ਹੀ ਦੇਣਾ ਨੇ ਵੀ ਅਸੀਂ ਇੰਨਾ ਡਟ ਕੇ ਕੰਮ ਕਰ ਰਹੇ ਆ।
ਡਟ ਕੇ ਕੰਮ ਕੀਤਾ
ਸ਼ਾਇਦ ਜੇ ਇੱਥੇ ਹੁੰਦੇ ਤਾਂ ਐਡੇ ਹੌਸਲੇ ਨਾ ਪੈਂਦੇ, ਹਨਾ।
ਨਾ ਹੁੰਦੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਕੈਨੇਡਾ ਦੀ ਦੇਣ ਆ।
ਵਾਹ ਜੀ ਵਾਹ।
ਨਹੀਂ ਦੇਖੀ, ਠੀਕ ਹੈ।
ਹਾਂਜੀ, ਬਹੁਤ ਵਧੀਆ। ਲਓ ਜੀ, ਸਾਡੇ ਬਦਾਮ ਵੀ ਰੈਡੀ ਹੋ ਗਏ ਆ।
ਜੀ।
ਹੁਣ ਮੈਂ ਪਾਉਣ ਲੱਗੀ ਆ ਖੋਆ। ਭਾਬੀ ਜੀ, ਦੇਖੋ ਤਾਂ ਠੀਕ ਆ,
ਹੂੰ, ਖੁਸ਼ਬੂ ਆਉਣੀ ਚਾਹੀਦੀ।
ਆਈ ਕਿ ਨਹੀਂ?
ਆਉਂਦੀ ਹੈ ਮੈਂ ਮਹਿਕ ਆਉਣੀ ਚਾਹੀਦੀ ਆਟੇ ਦੀ।
ਅੱਛਾ, ਚੱਲ ਥੋੜਾ ਜਿਹਾ ਹੋਰ ਸੇਕ ਲਵਾ ਦਿੰਦੇ ਆ, ਕੱਚਾ ਨਾ ਰਹਿ ਜਾਵੇ।
ਭੈਣ ਜੀ ਕਹਿੰਦੇ ਵੀ ਨੱਕ ਸਮੈਲ ਔਰ ਖੁਸ਼ਬੂ ਆਉਣੀ ਚਾਹੀਦੀ ਹੈ, ਮਹਿਕ ਆਉਣੀ ਚਾਹੀਦੀ ਹੈ।
ਖੁਸ਼ਬੂ ਆਉਣੀ ਚਾਹੀਦੀ।
ਹਾਂਜੀ, ਆਟੇ ਦੀ ਨਾ।
ਵੀ ਤੈਨੂੰ ਆਈ ਸੁੱਖੀ?
ਅਲੱਗ ਅਲੱਗ, ਹਾਂ ਬਿਲਕੁਲ, ਥੋੜੀ ਥੋੜੀ ਸ਼ੁਰੂ ਹੋਈ ਹੈ। ਇਹਨਾਂ ਜਦੋਂ ਬਾਕੀ ਪਾਰਖੂ ਨਜ਼ਰ ਬੈਠੇ ਨੇ ਇੱਥੇ, ਇਹਨਾਂ ਨੇ ਬਹੁਤ ਸੋਹਣਾ ਦੱਸਿਆ,
ਹਾਂ
ਕਿਉਂਕਿ ਅਸਲ ਗੱਲ ਦੇ ਵਿੱਚ ਜੋ
ਖੁਸ਼ਬੂ ਆਉਣੀ ਚਾਹੀਦੀ ਹੈ।
ਖੁਸ਼ਬੂ ਆਉਣੀ ਚਾਹੀਦੀ ਹੈ ਨਾ।
ਪਿੰਨੀਆਂ ਜੋ ਪਿੰਨੀਆਂ ਉਹ ਉਹ ਤਾਂ ਧੂੰਆਂ ਆਇਆ ਬਈ।
ਹਾਂ, ਖੁਸ਼ਬੂ ਹੈ।
ਵੀ ਜੋ ਪਿੰਨੀਆਂ ਅਸਲ ਦੇ ਵਿੱਚ ਘਰ ਦੀਆਂ ਸੁਆਣੀਆਂ ਦੇ ਹੱਥ ਦੀ ਬਣਦੀ ਸੀ, ਬੇਬੇ ਦੀ ਹੱਥ ਦੀ, ਦਾਦੀ ਦੇ ਹੱਥ ਦੀਆਂ ਪਿੰਨੀਆਂ, ਉਹ ਅੱਜ ਦਾ ਕੱਲ੍ਹ ਖਤਮ ਹੋ ਗਿਆ ਜੀ ਉਹ।
ਹਾਂਜੀ, ਹਾਂ। ਤੁਸੀਂ ਇਹ ਦੇਖਿਓ, ਜਿਹੜੀ ਘਰ 'ਚ ਬਣਾ ਕੇ ਚੀਜ਼ ਦਾ ਸਵਾਦ, ਇੱਕ ਸੈਟਿਸਫੈਕਸ਼ਨ ਹੁੰਦੀ ਆ, ਉਹ ਬਾਹਰੋਂ ਲਿਆਂਦੀ ਦਾ ਨਹੀਂ ਹੁੰਦਾ।
ਬਿਲਕੁਲ ਜੀ।
ਉਹ ਘਰ ਦੀ ਬਣਾਈ ਚੀਜ਼ 'ਚ ਬਰਕਤ ਬਹੁਤ ਰਹਿੰਦੀ।
ਅਰੇ ਮੈਂ ਤਾਂ ਆਪ ਮੈਂ ਤਾਂ ਹੈਰਾਨ ਆ ਵੀ ਜਿਹੜੀਆਂ ਸਾਡੇ ਘਰ ਵਾਲੀਆਂ ਜਦੋਂ ਦਾਦੀਆਂ ਬਣਨਗੀਆਂ, ਉਹਨਾਂ ਨੂੰ ਜਦੋਂ ਕਹਿਣਗੇ ਵੀ ਕੀ ਬਣਾਉਣਾ ਆਉਂਦਾ ਜੀ, ਮੈਨੂੰ ਪਾਸਤਾ ਬਣਾਉਣਾ ਆਉਂਦਾ, ਮੈਨੂੰ ਮੈਕਰੋਨੀ ਬਣਾਉਣੀ ਆਉਂਦੀ ਆ, ਤੇ ਕੀ ਕਹਾਂਗੇ, ਪਿੰਨੀਆਂ ਵਾਲਾ ਕੰਮ ਖਤਮ ਹੀ ਹੋ ਗਿਆ।
ਹਾਂ ਹਾਂ ਹਾਂ। ਨਹੀਂ, ਇੱਕ ਚੁਟਕਲਾ ਵੀ ਆ, ਉਹ ਕਹਿੰਦੇ ਵੀ ਤੇਰੀ ਨੂੰਹ ਨੂੰ ਕੀ ਬਣਾਉਣਾ ਆਉਂਦਾ, ਵੀ ਖਾਣੇ 'ਚ ਪੁੱਛਦੇ ਸੀ, ਕਹਿੰਦੀ ਹੋਰ ਤਾਂ ਮੈਨੂੰ ਪਤਾ ਨਹੀਂ, ਪਰ ਉਹਨੂੰ ਮੂੰਹ ਬਣਾਉਣਾ ਆਉਂਦਾ। ਵੀ ਜਦ ਖਾਣੇ ਨੂੰ ਕੁਝ ਕਹਿ ਦਿੰਦੇ ਆ, ਮੂੰਹ ਹੀ ਬਣਾਉਣਾ ਉਹਨੇ, ਹਨਾ।
ਜੀ ਵੈਸੇ ਇਹ ਗੱਲ ਆ, ਇਹ ਨੋਹਾਂ ਹਰੇਕ ਦੀ ਮੂੰਹ ਵਧੀਆ ਬਣਾ ਲੈਂਦੀਆਂ ਨੇ ਸਾਰੀਆਂ ਹੀ।
ਹੁਣ ਤੁਸੀਂ ਦੋਹਾਂ ਨੂੰ ਪੰਗਾ ਪਾ ਲਿਓ।
ਵੀ ਭਾਈ ਮੈਂ ਬੇਨਤੀ ਕਰਦਾ ਵੀ ਇਹ ਗੱਲਾਂ ਸਿਰਫ ਕਲ- ਕਾਲਪਨਿਕ ਨੇ, ਇਹਦੇ ਉੱਤੇ ਸਾਡੇ ਚੈਨਲ ਨਾਲ
ਹਾਂਜੀ, ਹਾਂ
ਵਾਸਤਵਿਕਤਾ ਸੇ ਕੋਈ ਸੰਬੰਧ ਨਹੀਂ ਹੈ।
ਸਾਡਾ ਕੋਈ ਸੰਬੰਧ ਨਹੀਂ।
ਹਾਂ
ਸਬਸਕ੍ਰਾਈਬ ਨਾ ਕਿਤੇ ਅਨਸਬਸਕ੍ਰਾਈਬ ਤੁਹਾਡਾ ਚੈਨਲ ਕਰ ਲਿਓ ਤੁਸੀਂ ਇਸੇ ਗੱਲ ਨਾਲ।
ਹਾਂ, ਸਹੀ ਗੱਲ ਹੈ। ਨਹੀਂ ਨਹੀਂ, ਇਹ ਤਾਂ ਚਲੋ ਹਾਸਾ ਮਜ਼ਾਕ ਬਣਿਆ ਹੋਇਆ।
ਨਹੀਂ ਜੀ, ਸਾਰੇ ਸਾਰੇ ਨਾਲ ਹੀ ਲੈ ਰਹੇ ਜੀ, ਸਾਰੇ ਨਾਲ ਰਹੇ ਆ, ਆਪਾਂ ਕੋਈ ਨਾਰਾਜ਼ ਨਹੀਂ ਕਰਨਾ ਵੀ ਕੋਈ ਸਾਡਾ ਬੰਦਾ ਤੁਹਾਡਾ ਰਹਿ ਨਹੀਂ ਗਿਆ ਇਹ, ਕਿਉਂਕਿ ਇਹ ਅਸਲ ਦੇ ਵਿੱਚ ਹੁਣ ਤੁਹਾਡਾ ਘਰ ਨਹੀਂ, ਸਾਡਾ ਆਪਣਾ ਘਰ ਆ ਇਹ।
ਰਹਿ ਗਿਆ, ਹਾਂ ਹਾਂ।
ਖੁਸ਼ਬੂ ਆਉਂਦੀ ਆਟੇ ਦੀ, ਦੇਖੋ।
ਹੁਣ ਆਪਾਂ ਧੱਕੇ ਨਾਲ ਨਾ ਖਾਈਏ।
ਭੁੱਜ ਗਏ।
ਹਾਂ
ਇਹ ਖੁਸ਼ਬੂ ਤਾਂ ਸ਼ੁਰੂ ਹੋ ਗਈ ਹੈ।
ਫਿਰ ਤਾਂ
ਨਹੀਂ, ਅਸਲ 'ਚ ਨਾ ਇਹ ਕੰਮ ਬਹੁਤ ਸਬਰ ਦੇ ਹੁੰਦੇ ਆ, ਇਹਨਾਂ 'ਚ ਕਾਹਲੀ ਦਾ ਕੋਈ ਕੰਮ ਨਹੀਂ।
ਬਿਲਕੁਲ ਜੀ, ਬਿਲਕੁਲ।
ਆਡੀਅੰਸ ਆ ਕੇ ਖੜ ਗਈ ਭਾਜੀ ਨਾਲ।
ਅੱਗੇ ਅੱਗੇ ਭੈਣ ਜੀ ਇੱਦਾਂ ਹੁੰਦਾ ਸੀ ਨਾ, ਇੱਕ ਬਜ਼ੁਰਗ ਬੀਬੀ ਹੁੰਦੀ ਸੀਗੀ, ਚਾਹੇ ਉਹ ਭੂਆ ਹੋਣੀ ਸੀਗੀ ਜਾਂ ਅਹ, ਮੰਮੀ ਹੁਣਾਂ ਦੀ ਜਾਂ ਕੋਈ ਦਾਦੀ ਪੜਦਾਦੀ, ਉਹ ਹੁੰਦੀ ਸੀਗੀ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੋਏ ਵਾਲੀ ਕੜਾਹੀ ਦੇ ਉੱਤੇ ਬੈਠੀ ਰਵੇ, ਤੇ ਉਹ ਖੋਆ ਮਾਰਨ ਨੂੰ ਲਗਭਗ ਉਹਨੂੰ ਚਾਰ ਪੰਜ ਘੰਟੇ ਲੱਗਦੇ ਸੀ।
ਹਾਂਜੀ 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 ਹਾਂਜੀ, ਲੱਗਦੇ ਆ ਹਨਾ।
ਉਹਨੂੰ
ਤੇ ਅੱਜ ਦੇ ਟਾਈਮ ਤਾਂ ਬਸ ਗੈਸ ਤੇਜ਼ ਕੀਤੀ ਤੇ ਤੇਰੇ ਦੀ ਮਸ਼ੀਨ ਨੇ ਘੁਮਾ ਕੇ ਖੋਆ ਬਣਾ ਕੇ ਦੇ ਦਿੱਤਾ।
ਹਾਂ, ਉਹਨੂੰ ਅੱਧਾ ਟੱਬਰ ਕਹਿੰਦਾ ਹੁੰਦਾ ਸੀ ਵਿਹਲੀ ਆ, ਪਰ ਉਹ ਬੈਠੀ ਕਹਿੰਦੀ ਸੀ ਮੇਰੇ ਜਿੰਨਾ ਕੰਮ ਕੋਈ ਨਹੀਂ ਕਰਦਾ।
ਅੱਛਾ, ਪਰ ਪਰ ਇੱਕ ਗੱਲ ਹੋਰ ਵੀ ਸੀ ਵੀ ਜੀ, ਉਹ ਲਗਭਗ ਸ਼ਾਮ ਨੂੰ ਜਦੋਂ ਜਾਣਾ ਸੀ ਨਾ ਉਹਨੇ ਘਰ ਨੂੰ ਜਾਂਦੀ ਆ, ਉਹ ਫਿਰ ਪੂਰੇ ਟੱਬਰ ਦੀਆਂ ਪਿੰਨੀਆਂ ਨਾਲ ਲੈ ਕੇ ਜਾਂਦੀ ਹੁੰਦੀ ਸੀ।
ਹਾਂਜੀ ਹਾਂਜੀ, ਬਣਦੀਆਂ ਨੇ, ਬਾਹਾਂ ਰਹਿ ਜਾਂਦੀਆਂ ਨੇ। ਅਸੀਂ ਕਈ ਵਾਰ ਦੇਖਦੇ ਹੁੰਨੇ ਆ ਵੀ ਆਹ ਥੋੜਾ ਜਿਹਾ ਆਟਾ ਭੁੰਨਣ ਨੂੰ ਬਹੁਤ ਟਾਈਮ ਲੱਗ ਜਾਂਦਾ ਹਨਾ।
ਬਹੁਤ ਅੱਛਾ ਟਾਈਮ ਜੀ, ਬਿਲਕੁਲ
ਪਰ ਇਹੀ ਚੀਜ਼ਾਂ ਸਾਡੀ ਲਾਈਫ ਨਾਲ ਰਿਲੇਟਡ ਵੀ ਆ ਵੀ ਬੀਬੀਆਂ ਦੇ ਵਿੱਚ ਸਬਰ ਕਿੱਥੋਂ ਆਉਂਦਾ ਹਨਾ, ਪੇਸ਼ੈਂਸ ਕਿੱਥੋਂ ਆਉਂਦਾ।
ਬਿਲਕੁਲ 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 ਜੀ।
ਆਹ ਸਾਡੀ ਰਸੋਈ ਉਹ ਕਾਫੀ ਕੁਝ ਸਿਖਾ ਦਿੰਦੀ ਆ।
ਜੀ ਬਿਲਕੁਲ, ਮੈਂ ਉਹ ਦੇਖ ਰਿਹਾ ਕਿੰਨੀ ਸੋਹਣੀ ਤੁਸੀਂ ਰਸੋਈ ਇੱਥੇ ਬਣਾਈ ਹੋਈ ਹੈ, ਤੇ ਇਹੀ ਜੇ ਕਿਸੇ ਘਰਾਂ ਦੇ ਵਿੱਚ ਹੋਵੇ ਕਹਿਣਾ ਕਿਉਂ ਜਗ੍ਹਾ ਘੇਰੀ ਆ, ਇਹਨੂੰ ਲਾ ਕੇ ਹੋਰ ਕੰਮ ਲਾਈਏ ਕਿਸੇ ਚੀਜ਼ ਤੇ।
ਨਹੀਂ, ਇਹਦੇ ਵਿੱਚੋਂ ਜਿਹੜਾ ਫੂਡ ਬਣਨਾ ਆ, ਕਹਿੰਦੇ ਹੁੰਦੇ ਆ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਮੇਰਾ ਕੰਮ ਜਾਣੇ।
ਕਿਆ ਬਾਤ ਹੈ ਭੈਣ ਜੀ।
ਫੂਡ ਦੇ ਨਾਲ ਇਹ ਬਹੁਤ ਹੀ, ਹਾਂ ਹਾਂ, ਸਾਰਾ ਕੁਝ ਰਿਲੇਟਡ
ਜੈਸਾ ਅੰਨ ਵੈਸਾ ਮਨ।
ਪਾ ਦਿਓ ਭੈਣ ਜੀ ਹੁਣ ਤਾਂ
ਫੂਡ ਦੇ ਨਾਲ ਹੀ ਆ। ਲਓ ਜੀ, ਖੋਆ ਸਾਡਾ ਪਿਆ ਜੋਖਿਆ। ਅਸੀਂ ਜਿਹੜਾ ਕੱਲ ਖੋਆ ਕੱਢਿਆ ਉਹਨੂੰ ਅੱਜ ਵਰਤ ਰਹੇ ਹਾਂ, ਜਿਹੜਾ ਅੱਜ ਕੱਢਿਆ ਉਹਨੂੰ ਕੱਲ ਨੂੰ ਵਰਤਾਂਗੇ।
ਉਹਨੂੰ ਕੱਲ੍ਹ ਵਰਤੂੰਗੇ।
ਹਾਂਜੀ, ਨਹੀਂ ਫਰਕ ਕੋਈ ਨਹੀਂ, ਬਸ ਅਸੀਂ ਚਾਹੇ ਕਹਿ ਲਓ ਆਪਣਾ ਕੰਮ ਮੈਨੇਜ ਇਦਾਂ ਕਰਦੇ ਹਾਂ ਬਈ ਸਾਡੇ ਕੋਲ ਨਵਾਂ ਤਿਆਰ ਹੋ ਗਿਆ, ਕੱਲ ਵਾਲਾ ਅਸੀਂ ਕੜਾਹੀ 'ਚ ਪਾ ਲਿਆ।
ਤੇ ਇਹਦਾ ਕੋਈ ਫਰਕ ਹੁੰਦਾ ਭੈਣ ਜੀ ਥੋੜ੍ਹਾ ਬੜਾ? ਓਕੇ ਜੀ, okay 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 okay,
ਇਹ ਸਾਡੇ ਕੰਮ ਦਾ ਹਿਸਾਬ ਆ ਜੀ।
ਕਿਆ ਬਾਤ ਹੈ ਜੀ।
ਕਈ ਵਾਰ ਕਸਟਮਰ ਕਹਿੰਦੇ ਆ ਵੀ ਹੋਵੇ ਤਾਂ ਫਿਰ ਅਸੀਂ ਹਰ ਟਾਈਮ ਕੋਸ਼ਿਸ਼ ਰੱਖੀਏ ਵੀ ਅਵੇਲੇਬਲ ਹੋਣ ਚੀਜ਼ਾਂ ਨਾ।
ਅਵੇਲੇਬਲ ਹੋਣ ਚੀਜ਼ਾਂ
ਹਾਂਜੀ, ਬਿਲਕੁਲ ਇਹ ਮਿਕਸ ਹੋ ਗਿਆ ਖੋਆ ਤੇ ਆਟਾ।
ਜੀ।
ਹੁਣ ਇਹਦੇ ਵਿੱਚ ਡਰਾਈ ਫਰੂਟ, ਬਦਾਮ,
ਜੀ,
ਮਗਜ ਤੇ ਨਾਲ ਨਾਰੀਅਲ ਦਾ ਬੂਰਾ, ਤਿੰਨੇ ਪਾ ਲੈਣੇ ਆ ਮਾੜੇ ਜਿਹੇ ਇਹਦੇ ਤੇ ਮਿਕਸ ਕਰਕੇ।
ਬੁਰਾ ਜੀ। ਤੇ ਐਂਡ ਤੇ ਜਿਹੜਾ ਖੰਡ ਦਾ ਪ੍ਰੋਸੈਸ ਭੈਣ ਜੀ ਐਂਡ ਤੇ ਹੁੰਦਾ ਬਿਲਕੁਲ?
ਹਾਂਜੀ, ਖੰਡ ਤਾਂ ਥੱਲੇ ਲਾ ਕੇ ਪਾਉਣੀ ਆ, ਕਿਉਂਕਿ ਨਹੀਂ ਇਹ ਗਰਮ ਦੇ ਵਿੱਚ ਜੇ ਪਾਈ ਤਾਂ ਉਹਨੇ ਚੀੜੀ ਹੋ ਜਾਣਾ ਪਿੰਨੀ ਨੇ।
ਓਕੇ ਜੀ,
ਬਸ ਇਹ ਹੁਣ ਥੱਲੇ ਲਾ ਲੈਣੀ ਆ।
ਠੀਕ ਹੈ ਜੀ।
ਇੱਕ ਬਹੁਤ ਹੀ ਜ਼ਰੂਰੀ ਗੱਲ ਆ ਵੀ ਜਿਹੜੀ ਇਹਨੂੰ ਸਲੋ ਅੱਗ ਤੇ ਹੀ ਕੰਮ ਕਰਨਾ ਇਹਦਾ, ਇਹਨੂੰ ਅੱਗ ਤੇਜ਼ ਨਹੀਂ ਚਾਹੀਦੀ ਬਸ।
ਹੂੰ, ਕਿਉਂਕਿ ਆਟਾ ਜੇ ਤੇਜ਼ ਤੇ ਭੁੱਜਦਾ ਤਾਂ ਸੜ ਜਾਣਾ, ਉਹ
ਹਾਂ, ਫਿਰ ਉਹ ਭੁੱਜਦਾ ਨਹੀਂ, ਉਹ ਸੜਦਾ ਆ।
ਸੜਦਾ ਹੈ ਜੀ।
ਹਾਂਜੀ, ਆਪਾਂ ਉਹਨੂੰ ਭੁੰਨਣਾ ਆ ਪਿਆਰ ਜੇ ਨਾਲ ਮਿੱਠੀ ਮਿੱਠੀ ਅੱਗ ਤੇ।
ਬਿਲਕੁਲ,
ਲਓ, ਇਹ ਰੈਡੀ ਆ ਜੀ। ਹੁਣ ਹੁਣ ਦੋ ਕੁ ਮਿੰਟ ਹਿਲਾ ਕੇ ਫਿਰ ਮੈਂ ਚੀਨੀ ਪਾਉਂ ਤਾਂ ਕਿ ਚੀਨੀ ਵਿੱਚ ਚੀੜੀ ਨਾ ਕਰ ਦੇਵੇ ਪਿੰਨੀ ਨੂੰ।
ਕਿਆ ਬਾਤ।
ਤੇ ਆ ਆਪਣੀ ਚੀਨੀ, ਬਸ ਚੀਨੀ ਅਸੀਂ ਉਸੇ ਕੁ ਮਕਦਾਰ ਚ ਪਾਉਂਦੇ ਆ ਜਿੰਨਾ ਕੁ ਆਟਾ।
ਜੀ।
ਹਾਂਜੀ, ਇਹ
ਭਾਜੀ, ਇਹ ਜਿਹੜੀ ਨਾਰਮਲ ਚੀਨੀ ਨੂੰ ਤੁਸੀਂ ਪੀਸ ਕੇ ਬਣਾਉਂਦੇ ਹੋ?
ਹਾਂਜੀ, ਜੇ ਸਾਡੇ ਕੋਲ ਦੇਸੀ ਬੂਰਾ ਖੰਡ ਨਾ ਹੋਵੇ ਫਿਰ ਅਸੀਂ ਨਾਰਮਲ ਨੂੰ ਪੀਸ ਲੈਂਦੇ ਆ।
ਅੱਛਾ ਜੀ। ਓਕੇ ਜੀ।
ਸਾਡੇ ਕੋਲ ਹਮੇਸ਼ਾ ਪਲਾਨ ਏ ਤੇ ਬੀ ਰੈਡੀ ਹੁੰਦੇ ਆ।
ਓਕੇ, ਮਤਲਬ ਜੇ ਦੇਸੀ ਨਹੀਂ ਹੈਗੀ ਤਾਂ ਫਿਰ ਦੂਜੀ ਨਾਰਮਲ ਨੂੰ ਚੀਨੀ ਨੂੰ ਤੁਸੀਂ ਕਰ ਲਓ।
ਨਾਰਮਲ ਚੀਨੀ ਪੀਸ ਲਓ, ਪਰ ਪੀਸਣੀ ਚਾਹੀਦੀ ਆ ਕਿਉਂਕਿ ਨਹੀਂ ਤਾਂ ਫਿਰ ਉਹ ਖੰਡ ਨੇ ਵਿੱਚ ਮੂੰਹ ਦੇ ਵਿੱਚ ਆਈ ਜਾਣਾ ਆ ਉਵੇਂ।
ਹਾਂਜੀ। ਜੀ ਜੀ ਜੀ।
ਹਾਂਜੀ,
ਮਤਲਬ ਹੁਣ ਜਿਹੜਾ ਖੋਆ ਅਸਲੀ ਆਪਣੀ ਪਿੰਨੀ ਵਾਲੀ ਰੂਪ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਦੇਖਣ ਨੂੰ ਤਾਂ ਹੁਣ ਇਹ ਲੱਗਦਾ ਕੜਾਹ ਵਾਂਗ।
ਹਾਂਜੀ।
ਬਸ ਹੁਣ ਇਹਦੇ ਵਿੱਚ ਖੰਡ ਰਲੀ ਤੇ ਅਸੀਂ ਫਿਰ ਪਾ ਕੇ ਗਲਵਸ ਇਹਨੂੰ ਪਿੰਨੀਆਂ ਪਿੰਨੀਆਂ ਵੱਟਣੀਆਂ ਸ਼ੁਰੂ ਹੋ ਜਾਣੀਆਂ ਜੀ।
ਇਹਦੀ ਪਿੰਨੀ ਵੱਟਣੀ ਸ਼ੁਰੂ ਹੋ ਜਾਣੀ ਹੈ ਜੀ। ਕਿਆ ਬਾਤ ਹੈ ਭਾਜੀ।
ਹਾਂਜੀ
ਭਾਈ ਜਲਦੀ ਜਲਦੀ ਬਣਾਓ, ਫਿਰ ਅਸੀਂ ਵੀ ਟੇਸਟ ਕਰੀਏ ਭਾਈ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਕਰਾਉਣੇ ਆ ਜੀ ਤੁਹਾਨੂੰ।
ਭਾਜੀ, ਵੀ ਤੜਕੇ ਤੁੜਕੇ ਜਿਹੜੇ ਲਾਉਂਦੇ ਹੁੰਦੇ, ਮਤਲਬ ਸਾਗ ਨੂੰ ਤੜਕਾ ਲਾਉਣਾ, ਉਹ ਵੀ ਤੁਸੀਂ ਆਪ ਸਾਰਾ ਦੇਖਦੇ ਹੋ ਜਾਂ ਕਿਵੇਂ?
ਹਾਂਜੀ। ਨਹੀਂ, ਸਾਗ ਨੂੰ ਤੜਕੇ ਜਿਹੜੇ ਉਹ ਅੰਦਰ ਸ਼ੈਫ ਲਾਉਂਦੇ ਆ, ਸਾਗ ਬਣਾਉਣਾ ਸਾਡਾ ਕੰਮ ਆ।
ਅੱਛਾ, ਕਿਤੇ ਸ਼ੈ ਕਿਤੇ ਸ਼ੈਫ ਦੇ ਸਾਗ ਦੇ ਤੜਕੇ ਲਾਏ ਦੇ ਕਿਤੇ ਆਇਆ ਨਹੀਂ ਵੀ ਬਈ ਇਹ ਕਿਆ ਬਣਾ ਦਿਆ ਤੂਨੇ, ਇਹ ਸਾਗ ਅੱਛਾ ਨਹੀਂ ਲੱਗਾ?
ਬਣਾਉਂਦੇ ਅਸੀਂ
ਕਿਉਂਕਿ ਦੇ ਅਸਲ ਦੇ ਵਿੱਚ ਜਿਹੜੀਆਂ ਪੰਜ ਪੇਂਡੂ ਬੀਬੀਆਂ ਹੁੰਦੀਆਂ ਨੇ ਨਾ, ਜਿਹੜੇ ਸਾਗ ਬਣਾਉਂਦੀਆਂ, ਉਹਨਾਂ ਨੂੰ ਆਪਣੇ ਹੱਥ ਤੋਂ ਇਲਾਵਾ ਕਿਸੇ ਹੋਰ ਦਾ ਸਾਗ ਨਹੀਂ ਪਸੰਦ ਆਉਂਦਾ।
ਨਹੀਂ ਨਹੀਂ। ਹਾਂਜੀ। <laughs> ਨਹੀਂ, ਜਿਹੜੇ ਹੁਣ ਸਾਡੇ ਸ਼ੈਫ ਨੇ ਨਾ, ਖੈਰ ਟਾਈਮ ਲੱਗਦਾ ਇੱਕ ਦੂਜੇ ਦੇ ਇੱਕ ਦੂਜੇ ਨੂੰ ਸਮਝਣ ਨੂੰ।
ਜੀ। ਜੀ।
ਹੁਣ ਉਹ ਪੰਜਾਬੀ ਸਟਾਈਲ ਸਮਝ ਚੁੱਕੇ ਆ।
ਅੱਛਾ ਜੀ।
ਪਹਿਲਾਂ ਪਹਿਲਾਂ ਅਸੀਂ ਇੱਥੇ ਤੌੜੀ ਦੀ ਦਾਲ ਸ਼ੁਰੂ ਕੀਤੀ, ਉਹ ਉਹਨਾਂ ਦਾ ਕੰਸੈਪਟ ਨਹੀਂ ਸੀਗਾ।
ਜੀ। ਹਾਂਜੀ।
ਛੇ ਮਹੀਨੇ ਤਕਰੀਬਨ ਦਾਲ ਮੈਂ ਹੀ ਧਰਦੀ ਰਹੀ ਹਾਂ ਤੇ ਤੜਕੇ ਲਈ ਵੀ ਉਹਨਾਂ ਨੂੰ ਅਸੀਂ ਦੱਸਦੇ ਰਹੇ ਹਾਂ ਕਿਵੇਂ ਲੱਗਣਾ ਹੈ ਇਹ ਦਾਲ ਨੂੰ।
ਜੀ। ਵੀ ਕਿਵੇਂ ਲੱਗਣਾ।
ਫੇਰ ਹੁਣ ਉਹ ਟ੍ਰੇਨਡ ਨੇ, ਹੁਣ ਉਹ ਦਾਲ ਵੀ ਧਰ ਜਾਂਦੇ ਆ, ਪਾ ਕੇ ਸਾਨੂੰ ਤੌੜੀ 'ਚ ਦੇ ਜਾਂਦੇ ਆ ਵੀ ਦਾਲ ਧਰ ਦੋ।
ਅੱਛਾ ਜੀ। ਓਕੇ।
ਖੈਰ ਉਹਨਾਂ ਨੂੰ ਗੋਹੇ ਗੂਹੇ ਨਹੀਂ ਪਾਉਣੇ ਆਉਂਦੇ, ਪਰ ਉਹ ਟ੍ਰੇਨਡ ਹੋ ਗਏ।
ਹੂੰ।
ਤੇ ਸਾਗ ਹੁਣ ਉਹ ਫੁੱਲੀ ਟ੍ਰੇਨਡ ਨੇ ਜੀ ਤੜਕੇ ਲਈ, ਬਈ ਮੋਟਾ ਮੋਟਾ ਕੱਟ ਕੇ ਲੱਗਣਾ ਚਾਹੀਦਾ ਤੜਕਾ ਸਾਗ 'ਚ, ਜਿਵੇਂ ਲਸਣ ਅਦਰਕ ਜਿਹਾ ਪਤਾ ਲੱਗੇ।
ਕਿਆ ਬਾਤ ਹੈ। ਹੂੰ। ਜੀ।
ਕਿਉਂਕਿ ਜਦ ਇੱਕ ਦੂਜੇ ਦੇ ਨਾਲ ਅਸੀਂ ਚੌਵੀ ਘੰਟੇ ਪਰਿਵਾਰ ਵਾਂਗ ਰਹਿੰਦੇ ਆ, ਫਿਰ ਇਹ ਚੀਜ਼ਾਂ ਬੰਦਾ ਸਿੱਖ ਜਾਂਦਾ। ਅਸਲ 'ਚ ਪਿਆਰ ਚੀਜ਼ਾਂ ਸਿਖਾ ਵੀ ਦਿੰਦਾ।
ਬਿਲਕੁਲ।
ਹਾਂ
ਭਾਜੀ, ਇੱਕ ਚੀਜ਼ ਮੈਨੂੰ ਹੋਰ ਦੱਸੋ ਵੀ ਜਦੋਂ ਕੋਈ ਚੀਜ਼ ਟੇਸਟ ਕਰਦੇ, ਕੋਈ ਨਵੀਂ ਆਈਟਮ ਬਣਦੀ ਆ, ਫਿਰ ਉਹ ਪ੍ਰੂਵ ਕੌਣ ਕਰਦਾ?
ਹਾਂਜੀ।
ਤੁਸੀਂ ਕਰਦੇ ਹੋ, ਸਰਦਾਰ ਸਾਹਿਬ ਕਰਦੇ ਆ, ਕਿਵੇਂ ਉਹ ਵਿੱਚ ਕਿਵੇਂ ਪਲਾਨ ਆਊਟ ਕਰਦੇ ਵੀ ਨਵੀਂ ਚੀਜ਼ ਆਪਾਂ ਬਣਾਈ ਆ ਤੇ ਇਹਦੇ ਮਾਪਦੰਡ ਇੱਦਾਂ ਦੇ ਹੋਣੇ ਚਾਹੀਦੇ ਵੀ ਸਵਾਦ ਇੱਦਾਂ ਦੀ ਹੋਵੇ ਤਾਂ ਆਪਾਂ ਇਹਨੂੰ ਜਾ ਕੇ ਮੈਨੂ 'ਚ ਐਡ ਕਰਾਂਗੇ?
ਹਾਂ, ਇਹਦੇ ਵਿੱਚ ਅਸੀਂ ਸਾਰੇ ਹੀ ਕਰਦੇ ਹਾਂ।
ਅੱਛਾ ਜੀ।
ਜਿਵੇਂ ਮੈਂ, ਚਰਨਜੀਤ, ਗੁਰਮੀਤ ਵੀਰਾ, ਅਸੀਂ ਸਾਰੇ ਹੀ ਇੱਕ ਦੂਜੇ ਨੂੰ ਪੁੱਛਦੇ ਹਾਂ ਵੀ ਕੀ ਘਾਟ ਆ, ਕੀ ਵਾਧ ਆ। ਫਿਰ ਮੈਨੇਜਰ ਚੈੱਕ ਕਰਦਾ।
ਓਕੇ।
ਜਿਵੇਂ ਪਹਿਲਾਂ ਪਹਿਲਾਂ ਅਸੀਂ ਲੱਸੀ ਪਨੀਰ ਬਣਾਉਣ ਲੱਗੇ ਤਾਂ ਉਹ ਸਾਨੂੰ ਆ ਕੇ ਕਹਿ ਦਿੰਦੇ ਸੀ, ਨਹੀਂ ਇਹ ਪਨੀਰ ਸਹੀ ਨਹੀਂ ਗਾ।
ਅੱਛਾ, ਵਾਹ ਜੀ ਵਾਹ।
ਉਹ ਸਾਨੂੰ ਦੱਸ ਦਿੰਦੇ ਸੀ ਇਹ ਭੁਰਭੁਰਾ ਬਣਿਆ, ਇਸ ਵਾਰ ਇਹਦੇ ਤੇ ਵਜਨ ਪੂਰਾ ਨਹੀਂ ਆਇਆ, ਇਹ ਠੀਕ ਨਹੀਂ ਬਣਿਆ।
ਓਕੇ। ਠੀਕ ਨਹੀਂ ਬਣਿਆ।
ਸਿੱਖਣ ਨੂੰ ਟਾਈਮ ਜ਼ਰੂਰ ਲੱਗਿਆ, ਪਰ ਬਿਲਕੁਲ ਇੱਕ ਦੂਜੇ ਦੇ ਨਾਲ ਰਲ ਕੇ ਸਿੱਖਿਆ, ਕਿਸੇ ਨੇ ਇੱਕ ਦੂਜੇ ਨੂੰ ਕੱਟਿਆ ਨਹੀਂ, ਸਿੱਖਿਆ ਉਹਨਾਂ ਤੋਂ।
ਕਿਆ ਬਾਤ ਹੈ ਜੀ। ਭੈਣ ਜੀ, ਤੁਹਾਡੇ ਘਿਓ ਜਿਹੜਾ ਤੁਸੀਂ ਬਣਾਉਂਦੇ ਹੋ, ਹੁਣ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਮੈਨੂੰ ਅ, ਜਾਣਕਾਰੀ ਜ਼ਰੂਰ ਦੇ ਦਿਓ ਵੀ ਉਹ ਜਿਹੜਾ ਘਿਓ ਬਣਾਉਂਦੇ, ਜਿੱਦਾਂ ਹੁਣ ਤੁਸੀਂ ਅ, ਕਾੜ੍ਹਦੀਆਂ ਲਾਈਆਂ ਹੋਈਆਂ, ਇਹਨਾਂ ਦਾ ਬਣਾਉਂਦੇ ਹੋ ਜਾਂ ਕਰੀਮ ਦਾ ਬਣਾਉਂਦੇ ਹੋ?
ਹਾਂਜੀ। ਨਾ ਜੀ, ਹੰਡਰਡ ਪਰਸੈਂਟ ਕਾੜਨੀ ਦਾ, ਹੰਡਰਡ ਪਰਸੈਂਟ ਕਾੜਨੀ।
ਹੰਡਰਡ ਪਰਸੈਂਟ ਕਾੜ੍ਹਨੀ ਦਾ, ਕਿਉਂਕਿ ਕਈ ਲੋਕ ਨਾ ਕ- ਅ, ਕਰੀਮ ਦਾ ਜਿਹੜਾ ਘਿਓ ਆ ਉਹ ਬਣਾਉਂਦੇ ਨੇ ਤੇ ਮੈਨੂੰ ਕਈ ਵਾਰੀ ਸ਼ੂਟ ਕਰਨ ਨੂੰ ਕਹਿੰਦੇ ਨੇ, ਪਰ ਮੈਂ ਮਨਾ ਕਰ ਦਿੰਦਾ।
ਹਾਂਜੀ ਹਾਂਜੀ
ਮੈਂ ਕਿਹਾ ਵੀ ਕਰੀਮ ਲਾ ਕੇ ਤੁਸੀਂ ਜਿਹੜਾ ਦੁੱਧ ਬਣਾਉਂਦੇ ਹੋ ਨਾ, ਉਹ ਕਰੀਮ ਅ, ਘਿਓ ਬਣਾਉਂਦੇ ਹੋ, ਤੁਸੀਂ ਜੋ- ਦੁੱਧ ਨਾਲ ਜ਼ਿਆਦਤੀ ਕਰ ਰਹੇ ਹੋ।
ਹਾਂਜੀ ਹਾਂ ਹਾਂਜੀ ਹਾਂ। ਆਪਣੇ ਤਾਂ ਜਿਹੜਾ ਹੁਣ ਦੁੱਧ ਕੱਢਦਾ, ਕਾੜਨੀਆਂ ਦੋ ਤਿੰਨ ਚਾਰ ਪੰਜ ਤੱਕ ਚੱਲਦੀਆਂ ਨੇ ਰੋਜ਼, ਡਿਪੈਂਡ ਕਰਦਾ ਕਿੰਨੀ ਕੁ ਲੱਸੀ ਜਾਂਦੀ ਹੈ।
ਜੀ। ਕਿਆ ਬਾਤ ਹੈ।
ਉਹਦੇ ਤੇ ਜਿਹੜੀ ਮਲਾਈ ਆਉਂਦੀ ਆ ਉਹਨੂੰ ਆਪਾਂ ਰਿੜਕਦੇ ਹਾਂ, ਜਿਵੇਂ ਸਾਰਾ ਲੱਸੀ ਉਹ ਰਿੜਕਦੇ ਆ, ਫਿਰ ਉਹਦੀ ਮੱਖਣੀ, ਇੱਕ ਦਿਨ ਮੱਖਣੀ ਚਲਾਈ ਚਲਾਈ ਦੀ ਆ, ਜਿਹੜੀ ਬਚੀ ਜਾਂਦੀ ਆ ਉਹਦਾ ਘਿਓ ਬਣੀ ਜਾਂਦਾ।
ਵਾਹ ਜੀ ਵਾਹ।
ਤੇ ਸਾਹੀਵਾਲ ਦਾ ਅਲੱਗ ਆ, ਸਾਡੇ ਕੋਲ ਦੋ ਤਰ੍ਹਾਂ ਦੇ।
ਕਿਆ ਬਾਤ ਹੈ। ਅੱਛਾ, ਸਾਹੀਵਾਲ ਦਾ ਲੱਗ ਗਿਆ।
ਸਾਹੀਵਾਲ ਦਾ ਅਲੱਗ ਆ, ਸਾਹੀਵਾਲ ਦਾ ਘਿਓ ਅਸੀਂ ਮੱਖਣੀ 'ਚ ਨਹੀਂ ਵਰਤਦੇ, ਉਹ ਅਲੱਗ ਰੱਖਿਆ ਹੁੰਦਾ, ਬਸ ਉਹ ਸਿਰਫ ਘਿਓ ਬਣਾਉਣ ਲਈ ਆ, ਲੱਸੀ ਉਹਦੀ ਵਰਤਦੇ ਆ।
ਵਾਹ ਜੀ ਵਾਹ। ਅੱਛਾ ਜੀ। ਉਹ ਅਲੱਗ ਰੱਖਿਆ। ਕਿਆ ਬਾਤ ਹੈ।
ਹਾਂਜੀ।
ਤੇ ਚਲੋ ਭਾਜੀ, ਪਿੰਨੀਆਂ ਬਣ ਗਈਆਂ ਆਪਣੀਆਂ।
ਪਰ ਘਿਓ ਦੀ ਮੈਂ ਹੋਰ ਵੀ ਗੱਲ ਦੱਸਣੀ ਆ, ਜਿਹੜਾ ਕਾੜਨੀ ਦੇ ਦੁੱਧ ਤੋਂ ਬਣਦਾ ਘਿਓ, ਉਹਦੀ ਸ਼ੈਲਫ ਲਾਈਫ ਜ਼ਿਆਦਾ, ਉਹੀ ਅਸਲੀ ਘਿਓ ਆ।
ਜੀ। ਬਿਲਕੁਲ।
ਦੂਜਾ ਚਲੋ ਦੇਸੀ ਬਣਦਾ ਹੋਊ, ਮੈਨੂੰ ਪਤਾ ਨਹੀਂ, ਉਹਦੀ ਸ਼ੈਲਫ ਲਾਈਫ ਵੀ ਘੱਟ ਆ, ਉਹਦੇ ਗੁਣਵੰਤਾ ਵੀ ਘੱਟ ਜਾਂਦੀ ਹੈ, ਕਿਉਂਕਿ ਕਿੱਥੇ ਇਹਨੇ ਕੱਢ ਕੱਢ ਕੇ ਬਣਨਾ ਤੇ ਕਿੱਥੇ ਕੁਇਕ ਪ੍ਰੋਸੈਸ ਆ।
ਘੱਟ ਹੈ। ਬਿਲਕੁਲ। ਬਿਲਕੁਲ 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 ਭਾਜੀ।
ਹਾਂਜੀ ਹਾਂਜੀ, ਬਸ ਇਹਨੂੰ ਮੈਂ ਵੱਟਣ ਲੱਗਦੀ ਹਾਂ, ਮੈਂ ਗਲਵਜ਼ ਲੈ ਕੇ ਆਉਣੇ ਆ।
ਤੇ ਚਲੋ।
ਬੇਸਣ ਵਾਲੀਆਂ ਹੈਗੀਆਂ? ਆ ਲਓ ਵੀਰ ਜੀ, ਪਹਿਲੀ ਪਿੰਨੀ ਤੁਸੀਂ ਉਹ ਖਾ ਕੇ ਦੱਸੋ ਹੁਣ।
ਕਿਆ ਬਾਤ ਹੈ ਜੀ।
ਵੀਰ ਪਿੰਨੀ ਖਾਇਓ।
Thank you ਜੀ, thank you so much ਜੀ। ਆਹ ਲਓ ਜੀ, ਸਾਡੇ ਕੋਲ ਆ ਗਈ ਪਿੰਨੀ ਤੇ ਅੱਜ ਦੀ ਪਹਿਲੀ ਪਿੰਨੀ ਸਾਡੇ ਕੋਲ ਆਈ ਹੈ ਜੀ, ਤੇ ਇਹਨੂੰ ਜ਼ਰੂਰ ਕਰਦੇ ਟੇਸਟ।
ਹਾਂ ਹਾਂ ਵੀਰ,
ਮੈਨੂੰ ਸਾਂਝੇ ਘਰ ਦੇ ਬਾਰੇ ਬੰਦਾ ਐਕਸਪਲੇਨ ਕਰ ਰਿਹਾ ਸੀ ਨਾ, ਮੈਂ ਫਿਰ ਉਹਨੂੰ ਕਹਿਤਾ ਸੀ ਵੀ ਕਹਿੰਦਾ ਵੀਡੀਓ ਭੇਜਾਂ, ਮੈਂ ਕਿਹਾ
ਹਾਂ।
ਗੋਪੀ ਲੈ ਆ।
ਰਹਿਣ ਦੇ, ਮੈਨੂੰ ਖੁਦ ਫੀਲ ਲੈਣ ਦੇ ਵੀ ਫੀਲ ਪ੍ਰੋਪਰ ਲਈਏ ਵੀ ਅਸਲ ਵਿੱਚ ਪ੍ਰੋਪਰ ਫੀਲ ਹੈ ਕੀ ਆ। ਤੇ ਵਾਕਈ ਬਈ ਪਿੰਨੀ ਜਿਹੜੀ ਹੈ ਨਾ,
ਆ ਲਓ, ਤੁਸੀਂ ਵੀ ਫੜੋ ਨਾਲ, ਫਿਰ ਐਂ ਤਾਂ ਖਾਲੀ ਹੱਥ ਵਧੀਆ ਨਹੀਂ ਲੱਗਦਾ।
ਚੰਗੇ ਨਹੀਂ ਲੱਗਦੇ।
ਹਾਂ
ਅਸਲ ਨਾ ਗੱਲ ਮੇਰਾ ਵੀ ਆਪਣੇ ਚੈਨਲ ਦੀ ਵੀ ਜਾਨ ਪਿੰਨੀਆਂ ਨੇ ਹਨਾ, ਬਰਫੀ ਹੋ ਗਈ, ਪਿੰਨੀਆਂ ਹੋ ਗਈਆਂ।
ਨਹੀਂ, ਮੈਂ ਦੱਸ ਦਿੰਦਾ ਜਾਨ ਤਾਂ, ਪਰ ਚਲੋ
ਅਸੀਂ ਤਾਂ ਕਦੇ ਉਡੀਕਦੇ ਹਾਂ।
ਮੈਂ
ਹੁਣ ਮੈਂ ਕਹਿੰਦਾ ਨਹੀਂ।
ਨਹੀਂ ਚਲੋ ਬਈ, ਨਹੀਂ ਮੈਂ ਖੁਦ ਕਹਿੰਦਾ ਨਾ ਬੱਕਰੇ ਵੀ ਹੈਗੇ ਨੇ।
ਹੋਰ ਕੌਣ ਆ ਨਾਲ?
ਨਹੀਂ, ਜਾਨ ਸਾਡਾ ਬਹੁਤ ਕੁਛ ਹੈ, ਲੇਕਿਨ ਜੋ ਸਾਡਾ ਜੋ ਜਿਵੇਂ ਬੇਬੇ ਦੀ ਜਿਵੇਂ ਰਸੋਈ 'ਚ ਬਣਿਆ ਹੋਇਆ, ਜਿਵੇਂ ਬੀਬੀਆਂ ਦੇ ਹੱਥ- ਹੱਥਾਂ ਦੀ ਗੱਲ ਮੈਂ ਕਰਦਾ ਹੁੰਦਾ, ਅਕਸਰ ਉਹ ਐਨਰਜੀ ਹੁੰਦੀ ਹੈ ਜਿਹੜੀ ਸਾਨੂੰ ਸਾਨੂੰ ਮਿਲਦੀ ਹੈ ਇਸ ਫੂਡ ਦੇ ਵਿੱਚੋਂ, ਹੈ ਨਾ।
ਵੀਰ ਪਲੇਟ ਲੈ ਆ।
ਚਲੋ ਟੇਸਟ ਕਰੀਏ।
ਯਾ
ਗਿੰਬਲ ਦੇ ਪੈਸੇ ਲਾ ਲਓ, ਰਲ ਕੇ ਲਾ
ਮਾਤਾ ਜੀ, ਇੱਕ ਹੋਰ ਦਿਓ।
ਭਾਜੀ,
ਲੈਂਦੇ।
ਲਓ ਜੀ।
ਲੈ ਵੀ ਲੈਣੇ ਜੀ।
ਹਾਂਜੀ ਹਾਂਜੀ, ਲਓ ਜ਼ਰੂਰ।
ਓਏ ਹੋਏ,
ਤਾਜ਼ੀਆਂ ਮਿਲ ਜਾਣਗੀਆਂ? ਇੱਦਾਂ ਹੀ ਬਣੀ ਬਣਾਈ ਹੋਈ ਕਿ ਪਰਚੀ ਕਟਾਉਣੀ ਹੈ?
ਜ਼ਿਆਦਾ ਆਪਾਂ ਕਿੰਨੀਆਂ ਟੇਸਟ ਕੀਤੀਆਂ ਤੇ ਇਹ ਸਭ ਤੋਂ ਬੈਸਟ ਟੇਸਟ ਆ।
ਹਾਂ, ਬਸ ਇਹ ਬਣਾ ਰਹੇ ਹਾਂ ਤਾਜ਼ੀਆਂ।
ਮਿਲ ਜਾਣਗੀ ਨਾ ਨਾਲੋਂ ਨਾਲ?
ਹਾਂਜੀ ਹਾਂਜੀ।
ਠੀਕ ਹੈ ਜੀ।
ਵਾਹ ਜੀ ਵਾਹ।
ਹਾਂਜੀ ਬਾਈ ਜੀ, ਕਿੱਦਾਂ ਜੀ?
ਹਾਏ ਹਾਏ।
ਮੈਂ ਨਾ ਹਮੇਸ਼ਾ, ਆਪਾਂ ਇੰਨੇ ਪੁਰਾਣੇ ਵੈਸੇ ਹੈ ਨਹੀਂ,
ਹਾਂਜੀ। ਹਾਂ।
ਹਾਂ,
ਪਰ ਪਿੰਨੀਆਂ ਨੂੰ ਟੇਸਟ ਕਰ ਲਈ, ਬਰਫੀ ਨੂੰ ਟੇਸਟ ਕਰ ਲਈ, ਇੰਨੇ ਪਰਫੈਕਟ ਹੋ ਗਏ ਨਾ ਤੇ ਆਪਾਂ ਦੇਖ ਕੇ ਦੱਸ ਦਈਦਾ ਵੀ ਅਸਲ 'ਚ ਕਿਹੜੀ ਚੀਜ਼ ਕਿਵੇਂ ਆ।
ਹੂੰ ਹੂੰ
ਬਈ ਸਵਾਦ ਕਮਾਲ ਦਾ, ਜੋ ਸਵਾਦ ਪਿੰਨੀ ਦਾ ਘਰ 'ਚ ਹੋਣਾ ਚਾਹੀਦਾ ਨਾ, ਵੀ ਜੋ ਬੇਬੇ ਦੇ ਹੱਥ ਦਾ ਸਵਾਦ ਹੁੰਦਾ, ਮਾਂ ਦੇ ਹੱਥ ਦਾ ਸਵਾਦ ਹੁੰਦਾ,
ਜੀ,
ਬਿਲਕੁਲ ਬਿਲਕੁਲ
ਵਾਕਈ ਭਾਈ ਉਹ ਉਹੀ।
ਉਹੀ ਹੈ।
ਕੁਛ ਕੁਛ
ਬਿਲਕੁਲ ਆਟਾ
ਪੱਕੀ ਗੱਲ ਆ।
ਵੱਧ ਘੱਟ।
ਪਹਿਲੀ ਪਿਆਰ ਥੋੜਾ ਵੱਧ ਪਾਤਾ ਤੁਸੀਂ,
ਉਹ ਵਾਧਾ ਘਾਟਾ।
ਨਹੀਂ, ਬਿਲਕੁਲ ਜੀ ਪਰਫੈਕਟ,
ਪਰਫੈਕਟ।
ਪਿੰਨੀਆਂ ਬਹੁਤ ਪਰਫੈਕਟ।
ਮਿਠਾਸ ਪਰਫੈਕਟ ਆ।
ਹਾਂ,
ਜਿਹੜਾ ਆਪਣਾ ਡਰਾਈ ਫਰੂਟ ਆ ਰਿਹਾ ਨਾਲ ਨਾਲ, ਉਹ ਗੱਲ ਵੀ ਬਿਲਕੁਲ ਤੇ ਚੁੱਲ੍ਹੇ ਦਾ ਜਿਹੜਾ ਅੱਗ ਆ ਨਾ, ਉਹਦੇ 'ਚ ਜਿਹੜੀ ਚੀਜ਼ ਬਣੀ ਆ ਉਹ ਤਾਂ ਬੈਸਟ ਹੀ ਹੈ।
ਹਾਂਜੀ ਹਾਂਜੀ, ਟੇਸਟ ਆਉਂਦਾ ਆ। ਹਾਂ,
ਮਤਲਬ ਨਾ ਮੈਂ ਪਿੰਨੀ ਜਦੋਂ ਕੋਈ ਰੇਟ ਦੱਸਦਾ ਨਾ, ਮੈਨੂੰ ਹਮੇਸ਼ਾ ਕਹਿੰਦਾ ਹੁੰਦਾ ਯਾਰ ਤੇਰਾ ਰੇਟ ਜ਼ਿਆਦਾ ਆ ਪਿੰਨੀ ਦੇ ਅਕੋਰਡਿੰਗ ਟੂ, ਪਰ ਅੱਜ ਜੇ ਮੈਂ ਗੱਲ ਕਰਾਂ ਵੀ ਜੇ ਪਿੰਨੀ ਹਜ਼ਾਰ ਰੁਪਏ ਕਿਲੋ ਵੀ ਹੈ ਨਾ ਤਾਂ ਵਰਥ ਆ ਭਾਜੀ,
ਹਾਂਜੀ। ਅੱਛਾ ਜੀ, ਹਾਂਜੀ। ਹਾਂ, ਆਪਣੀ ਕਿੰਨੀ ਆ ਵੀਰ?
ਕਲੀਅਰ ਗੱਲ ਆ ਭਾਜੀ।
ਅੱਠ ਸੌ।
ਭਾਈ ਨੇ ਟੇਸਟ ਨਹੀਂ ਕੀਤੀ, ਟੇਸਟ ਜ਼ਰੂਰ ਕਰਿਓ ਭਾਜੀ,
ਕਿਆ ਬਾਤ ਹੈ, ਪੱਕੀ ਗੱਲ ਹੈ।
ਹੰਡਰਡ ਵਨ ਪਰਸੈਂਟ ਭਾਜੀ।
ਚਲੋ ਮੰਨ ਲੈਂਦੇ, ਤੁਸੀਂ ਕਹਿ ਤਾ।
ਮੈਂ ਉਹ ਗੱਲ ਸਹੀ ਹੋ ਗਈ ਮੇਰੇ ਵਾਲੀ, ਜਦ ਮੈਂ ਕਹਿਣੀ ਹੁੰਨੀ ਆ ਵੀ ਅਸੀਂ ਮੈਨੇਜਰ ਨੂੰ ਕਿਹਾ ਵੀ ਅੱਖਾਂ ਚ ਅੱਖਾਂ ਪਾ ਕੇ ਗੱਲ ਕਰੀ।
ਹਾਂ,
ਬਿਲਕੁਲ ਭਾਜੀ, ਵਾਕਈ ਇਹ ਗੱਲ ਉਹ ਆ ਵੀ ਅੱਖਾਂ 'ਚ ਅੱਖਾਂ ਪਾ ਗੱਲ ਕਰ ਬਾਈ, ਮੇਰੀ ਕੁਆਲਿਟੀ ਆਇਆ ਤੇ ਆ ਰਹਿਣੀ ਆ, ਗੱਲ ਖਤਮ।
ਅਸੀਂ ਵੀ ਆ ਮੇਰੀ ਕੁਆਲਿਟੀ ਆ। ਹਾਂਜੀ, ਬਸ।
ਵਾਕਈ ਵੀ ਬਹੁਤ ਵਧੀਆ ਸਵਾਦ ਆ ਗਿਆ ਅੱਜ। ਤੇ ਹੁਣ ਨਾਲ ਸਾਡੇ ਭਾਜੀ ਹੁਣੀ, ਗੋਲਡੀ ਭਾਜੀ ਹੁਣੀ, ਗੋਲਡੀ ਭਾਜੀ ਪਿੰਨੀਆਂ ਹੋ ਗਈਆਂ, ਹੁਣ ਚੱਲੀਏ ਖਾਣੇ ਵਾਲੇ ਪਾਸੇ ਨੂੰ,
ਹੂੰ
ਜਿਹੜਾ ਤੁਹਾਨੂੰ ਬੇਸਬਰੀ ਨਾਲ ਵੇਟ ਆ।
ਹਨਾ। ਜਿਹੜਾ ਬੇਸਣ ਦਾ ਵੇਟ ਆ, ਆਪਾਂ ਜਿਹੜੀ ਖਾਣੀ ਆ, ਆਪਾਂ ਬਾਹਰ ਜਾ ਕੇ ਕੀ ਉਹ ਵੀ ਖਾਣੇ ਆ, ਕੜੀ ਚੌਲ ਵੀ।
ਹੂੰ ਅੱਛਾ ਜੀ।
ਹਾਂ, ਕੜੀ ਚੌਲ ਬਹੁਤ ਸੋਹਣੇ ਬਣਾਉਂਦੇ ਆ।
ਤੁਸੀਂ
ਹਫ਼ਤੇ ਦਾ
ਨਹੀਂ, ਸ਼ੈਫ ਬਣਾਉਂਦੇ ਆ, ਪਰ ਬਹੁਤ ਹੀ, ਕਿਉਂਕਿ ਲੱਸੀ ਦੀ ਕੜੀ ਬਣਦੀ ਆ ਸਾਡੇ।
ਅੱਜ ਬਈ ਆਪਾਂ ਨੂੰ ਕੜੀ ਚੌਲ ਦਾ ਵੀ ਸੁਪਨਾ ਪੂਰਾ ਹੋ ਜਾਣਾ, ਆਪਾਂ ਕਰਦੇ ਆ ਟੇਸਟ।
ਹਾਂ,
ਹੁਣ ਆਪਾਂ ਕਿਤੇ ਹੋਰ ਨਹੀਂ ਜਾਣਾ।
ਮੈਨੂੰ ਲੱਗਦਾ ਆਤਮਾ ਨੂੰ ਸ਼ਾਂਤੀ ਉਦੋਂ ਮਿਲਣੀ ਜਦੋਂ ਕੜੀ ਚੌਲ।
ਤੁਸੀਂ ਇੱਕ ਕੰਮ ਕਰ ਸਕਦੇ ਹੋ ਵੀ ਜੇ ਤੁਹਾਨੂੰ ਗੱਡੀ ਚਲਾਉਣੀ ਆਉਂਦੀ ਗੱਡੀ ਲੈ ਜਾਓ, ਮੈਂ ਕੱਲ੍ਹ ਨੂੰ ਆ ਜਾਊਂ ਆਪੇ ਹੀ।
ਓਏ ਹੋਏ ਹੋਏ, ਇਦਾਂ
ਨਹੀਂ, ਇਹਨਾਂ ਨੂੰ ਇਹਨਾਂ ਨੂੰ ਭੇਜਣਾ ਕਿਉਂ ਆ? ਜਿੱਥੇ ਤੁਸੀਂ ਖਾਓਗੇ ਇਹ ਨਹੀਂ ਖਾਣਗੇ ਨਾਲ ਜੀਜਾ?
ਨਹੀਂ ਨਹੀਂ, ਮੈਂ ਕਹਿੰਦਾ ਵੀ ਕੀ ਰੱਖਣੇ ਚੱਲ ਹੀ ਹੈ ਵੀ ਖਰਚਾ ਕਰਾਂਗੇ ਫਾਲਤੂ ਚ।
ਹਾਏ ਹਾਏ, ਕਿਉਂ ਬਈ
ਨਾ ਨਾ ਨਾ, ਕੜੀ ਤੇ ਕਾਹਦਾ ਖਰਚਾ, ਲੱਸੀ ਉਹ ਘੋਲਣੀ ਆ।
ਕਿਆ ਬਾਤ, ਆਹ ਗੱਲ ਪੱਕੀ ਹੈ ਜੀ। ਤੇ ਚਲੋ ਹੁਣ ਕਰਨਾ ਕੀ ਹੈ ਜੀ, ਹੁਣ ਆਪਾਂ ਵੇਟ ਕਰਦੇ ਹਾਂ, ਆਪਾਂ ਜਦ ਤੱਕ ਥਾਲੀ ਰੈਡੀ ਕਰਵਾਈਏ ਤੇ ਬਾਕੀ ਆਪਾਂ ਖਾਣਾ ਖਾਂਦੇ ਹਾਂ ਤੇ ਉਸ ਤੋਂ ਬਾਅਦ ਆਪਣਾ ਫਿਰ ਐਂਡ ਕਰਦੇ ਵਲੌਗ the. Thank you so much.
ਕਰਿਓ ਜੀ ਪ੍ਰਧਾਨ, ਕਰਿਓ ਜੀ, ਐਂਡ ਕਰ।
ਹਾਂ,
ਤੇ ਲਓ ਜੀ, ਹੁਣ ਸਾਡੀ ਤੁਸੀਂ ਪਿੰਨੀਆਂ ਦੇਖ ਲਈਆਂ ਨੇ, ਪਿੰਨੀਆਂ ਬਹੁਤ ਕਮਾਲ ਦੀਆਂ ਨੇ। ਰੇਟ ਮੈਨੂੰ ਅਜੇ ਪਤਾ ਨਹੀਂ ਕਿਉਂਕਿ ਉਹਨਾਂ ਨੇ ਮੈਨੇਜਰ ਨੇ ਫਿਕਸ ਕਰਨਾ। ਜੇ ਹਜ਼ਾਰ ਰੁਪਏ ਕਿਲੋ ਵੀ ਆ ਤਾਂ ਵਰਥ ਆ। ਤੇ ਪਰ ਇੱਥੇ ਭੈਣ ਜੀ ਪਿੰਨੀਆਂ ਆਰਡਰ ਆਪਣਾ ਡਿਲੀਵਰੀ ਨਹੀਂ ਕਰਦੇ?
ਨਹੀਂ, ਹਾਲੇ ਤੱਕ ਅਸੀਂ ਡਿਲੀਵਰੀ ਕੀਤੀ ਨਹੀਂ ਗੀ ਪਿੰਨੀਆਂ ਦੀ, ਤੇ ਇੱਥੋਂ ਹੀ ਲੈ ਜਾਂਦੇ ਆ।
ਓਕੇ,
ਔਰ ਮੈਂ ਤੁਹਾਨੂੰ ਦੱਸਿਆ ਵੀ ਉਨੀ ਕੇ ਬਣਾਈ ਦੀ ਆ ਆਪਾਂ।
ਇੱਥੋਂ ਲੈ ਜਾਂਦੇ ਆ। ਕਿਆ ਬਾਤ ਹੈ ਜੀ। ਤੇ ਭਾਜੀ ਕਰੋ ਪਿੱਛੇ ਨੂੰ ਕਰੋ ਮਾੜਾ ਜਿਹਾ, ਤੇ ਹੁਣ ਆਪਾਂ ਇੱਥੇ ਗੱਲ ਕਲੀਅਰ ਕਰੀਏ ਬਈ ਹੁਣ ਜੇ ਪਿੰਨੀਆਂ ਲੈਣੀਆਂ ਤਾਂ ਇੱਥੇ ਤੁਹਾਨੂੰ ਆਰਡਰ ਕਰਨੀਆਂ ਪੈਣੀਆਂ ਨਹੀਂ ਹੈਗੀਆਂ, ਇੱਥੇ ਆਉਣਾ ਪੈਣਾ ਆ।
ਆਉਣਾ ਪੈਣਾ।
ਤੇ ਆਉਣਾ ਕਿੱਥੇ ਆ? ਇਹ ਹੈਗਾ ਜੀ ਭੈਣ ਜੀ ਐਡਰੈਸ ਦੱਸੋ ਇੱਕ ਵਾਰੀ
ਇਹ ਹੈਗਾ ਜੀ ਪਿੰਡ ਢੰਡੇ ਆ, ਸਾਂਝਾ ਘਰ ਪਿੰਡ ਢੰਡੇ, ਨਹਿਰ ਦੇ ਉੱਤੇ ਆ, ਜਿਹੜੀ ਨੀਲੋਂ ਤੋਂ ਰੋਪੜ ਨੂੰ ਨਹਿਰ ਜਾਂਦੀ ਆ ਉਹਦੇ ਉੱਪਰ ਆ, ਕਿਸ਼ਤੀ ਦੇ ਕੋਲ।
ਜੀ। ਕਿਆ ਬਾਤ ਹੈ, ਵਾਹ ਜੀ ਵਾਹ।
ਹਾਂਜੀ।
ਤੇ ਕੋਈ ਕੰਟੈਕਟ ਨੰਬਰ ਜ਼ਰੂਰ ਪੁੱਛ ਲਓ ਇੱਕ ਹਨਾ, ਕੋਈ ਕੰਟੈਕਟ ਨੰਬਰ ਇੱਥੇ ਦਾ ਦੱਸ ਦਿਓ ਜੀ।
ਤੇ ਹੁਣ ਬਿਲਕੁਲ ਬਿਲਕੁਲ ਭੈਣ ਜੀ, ਕੰਟੈਕਟ ਨੰਬਰ ਆਪਣਾ ਤੁਸੀਂ ਦੱਸ ਦਿਓ ਕਿਹੜਾ ਹੈਗਾ ਆ।
ਆ ਹਾਂਜੀ, ਸਾਡਾ ਰਿਸੈਪਸ਼ਨ ਦਾ ਨੰਬਰ ਹੈਗਾ Nine six four double six triple nine five nine, ਛਿਆਨਵੇਂ ਚਾਰ ਸੌ ਛਿਆਹਠ ਨੜਿਨਵੇਂ ਨੌ ਸੌ ਉਣਾਹਠ, ਇਹ ਰਿਸੈਪਸ਼ਨ ਦਾ ਨੰਬਰ ਹੈ ਜੀ।
ਤੇ ਦੂਜੀ ਗੱਲ ਇਹ ਆ, ਗੂਗਲ ਦੇ ਉੱਤੇ ਤੁਸੀਂ ਸਾਂਝਾ ਘਰ ਸਰਚ ਕਰ ਸਕਦੇ ਹੋ, ਲੋਕੇਸ਼ਨ ਤੁਹਾਨੂੰ ਮਿਲ ਜਾਣੀ ਹੈ ਸਾਂਝਾ ਘਰ ਪੰਜਾਬ ਦੀ।
ਸਾਂਝਾ ਘਰ ਪੰਜਾਬ। ਹਾਂਜੀ।
ਤੁਸੀਂ ਆਓ ਤੇ ਆ ਕੇ ਨਜ਼ਾਰੇ ਲਓ ਜੀ। ਤੇ ਹੁਣ ਅਸੀਂ ਸਾਨੂੰ ਕੀ ਕਰਨਾ, ਅਸੀਂ ਹੁਣ ਪਿੰਨੀਆਂ ਖਾ ਲਈਆਂ, ਹੁਣ ਨਾਲ ਪੀਂਦੇ ਹਾਂ ਕਾੜ੍ਹਨੀ ਵਾਲਾ ਦੁੱਧ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ ਵੀ ਹੁਣ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਂਝੇ ਕਰਦੇ ਆ ਸਪੈਸ਼ਲ ਪਿੰਨੀਆਂ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you so much.